ਫਿਰ ਬਈ ਤੈਨੂੰ ਸ਼ਰਮ ਨਾ ਆਈ ਯਾਰ, ਤੂੰ ਤੇਰੇ ਆਪਦੇ ਭਰਾ ਦਾ ਤੂੰ ਘਰ ਪੱਟਣ ਲੱਗਿਆ, ਤੈਨੂੰ ਸ਼ਰਮ ਨਾ ਆਈ ਫਿਰ?
ਤੇ ਬਈ ਯਾਰ ਮੈਨੂੰ ਛੇੜਦੀ ਹੁੰਦੀ ਸੀ, ਮੈਂ ਸੈੱਟ ਕਰ ਲਈ ਫਿਰ ਮੈਨੂੰ ਸ਼ਰਮ ਵਾਲੀ ਕੀ ਗੱਲ ਆ ਮੇਰਾ।
ਸ਼ਰਮ ਫਿਰ ਹੁਣ ਤੇਰੇ ਘਰ ਵਾਲੀ ਉਹਦੇ ਨਾਲ ਰਹਿਣ ਲੱਗੀ, ਤੈਨੂੰ ਕੋਈ ਹੈ ਮਾੜਾ ਮੋਟਾ ਦੁੱਖ?
ਨਾ ਬਈ, ਆਪਾਂ ਨੂੰ ਜਮਾਂ ਨਹੀਂ ਕੋਈ ਚੱਕਰ ਨਹੀਂ।
ਹਾਂ, ਰਹੀ ਜਾਵੇ।
ਰਹੀ ਜਾਵੇ, ਰਹੀ ਜਾਵੇ।
ਪਿਆਰ ਕਰਦਾ ਸੀ ਮੇਰਾ ਬਾਪੂ ਉਹਨੂੰ ਤੇ ਉਹਨੂੰ ਭਜਾ ਕੇ ਲੈ ਗਿਆ, ਠੀਕ ਹੈ।
ਹਾਂ, ਜਿਹੜੇ ਹਿਸਾਬ ਨਾਲ ਪਿਆਰ ਤੁਹਾਡੇ ਘਰੇ ਆ, ਤੁਸੀਂ ਤਾਂ ਪਾਕਿਸਤਾਨ ਨੂੰ ਪਿੱਛੇ ਛੱਡੀ ਬੈਠੇ ਹੋ, ਤੁਸੀਂ ਤਾਂ ਮਿਰਜ਼ਾ ਸਾਹਿਬ ਦੀਆਂ ਕਬਰਾਂ ਟੱਪੀ ਬੈਠੇ ਹੋ ਤੁਸੀਂ ਤਾਂ ਯਾਰ। ਕੁੱਟਦੇ ਹੋ ਬੱਚਿਆਂ ਨੂੰ, ਝਿੜਕਦੇ ਹੋ?
ਬਈ ਕੁੱਟਣਾ ਪੈਂਦਾ ਥੋੜਾ ਜਿਹਾ, ਜੇ ਮਾਂ ਪਿਓ ਜੇ ਕੁੱਟੂਗਾ ਬਈ ਯਾਰ ਫੇਰ ਹੀ ਜਵਾਕ ਸੁਧਰਨਗੇ।
ਅੱਛਾ, ਤੁਸੀਂ ਤਾਂ ਸੁਧਰੇ ਨਾ, ਤੁਹਾਡੇ ਤਾਂ ਏਡੀਆਂ ਏਡੀਆਂ ਦਾੜੀਆਂ ਆ ਗਈਆਂ, ਤੁਸੀਂ ਘਰਾਂ ਵਾਲੀਆਂ ਬਦਲੀਆਂ, ਜਵਾਕਾਂ ਨੂੰ ਤੁਸੀਂ ਕੁੱਟੀ ਜਾਂਦੇ ਹੋ, ਜਵਾਕ ਸੁਧਰ ਜਾਣ।
ਯਾਰ ਬਈ ਉਹ
ਦੇਖੋ ਤੁਸੀਂ ਹੁਣ ਇਹ ਕਹਿੰਦਾ ਨਾ ਤਾਂ ਬੱਚੇ ਮੈਂ ਰੱਖਣੇ ਆ ਤੇ ਨਾ ਬੱਚੇ ਮੈਂ, ਇਹ ਕਹਿੰਦੀ ਮੈਂ ਰੱਖਣੇ ਆ, ਠੀਕ ਹੈ। ਇਹਨੇ ਇਹਦੇ ਘਰਾਂ ਵਾਲੀ ਰੱਖ ਲਈ, ਕਹਿੰਦਾ ਮੈਂ ਖੁਸ਼ ਹਾਂ ਜੋ ਮਰਜ਼ੀ ਕਰੋ, ਇਹ ਕਹਿੰਦਾ ਮੈਂ ਖੁਸ਼ ਹਾਂ ਜੋ ਮਰਜ਼ੀ ਕਰੋ। ਦੁਨੀਆ ਦਾ ਆਵਾ ਉਤ ਗਿਆ, ਅੰਤ ਹੋਣ ਤੇ ਆ ਗਿਆ। ਦੋ ਸਕੇ ਭਰਾਵਾਂ ਨੇ ਆਪਸ ਦੇ ਵਿੱਚ ਘਰਾਂ ਵਾਲੀਆਂ ਬਦਲੀਆਂ ਤੇ ਨਿੱਕੇ ਨਿੱਕੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਅਜਿਹਾ ਮਾਮਲਾ ਆਪਣੇ ਕੋਲੇ ਆਇਆ, ਤੁਹਾਨੂੰ ਦਿਖਾਵਾਂਗੇ। ਆ ਜਾ, ਖਿੱਚ ਕੇ ਲਿਆ, ਅੰਦਰ ਲਿਆ। ਸ਼ੁਰੂਆਤ ਕਿੱਥੋਂ ਹੋਈ ਆ ਬਾਈ? ਪਹਿਲਾਂ ਤੂੰ ਦੱਸ, ਥੋੜਾ ਤਾਂ ਉਰੇ ਨੂੰ ਹੋ ਜਾ ਨਾ ਥੋੜਾ ਜਿਹਾ।
ਸ਼ੁਰੂਆਤ ਬਈ ਯਾਰ ਮੇਰਾ ਵਿਆਹ ਹੋਇਆ ਸੀ ਆਹ ਕੁੜੀ ਨਾਲ, ਠੀਕ ਆ।
ਹੂੰ ਹੂੰ
ਮੇਰੀ ਤਾਂ ਲੱਗਦੀ ਏ ਘਰ ਵਾਲੀ ਆ, ਪਰ ਹੁਣ ਮੈਂ ਭਾਬੀ ਕਵਾਂ ਕਿ ਘਰ ਵਾਲੀ ਕਵਾਂ, ਮੈਨੂੰ ਤਾਂ ਐ ਨਹੀਂ ਸਮਝ ਲੱਗਦੀ।
ਹੂੰ
ਜਦੋਂ ਮੇਰਾ ਵਿਆਹ ਹੋਇਆ ਤਾਂ ਮੇਰਾ ਭਰਾ ਖੜਾ, ਇਹਦਾ ਚੱਲਿਆ ਇਹਦੇ ਨਾਲ ਚੱਕਰ, ਇਹਨੇ ਕਰਵਾ ਲਿਆ ਇਹਦੇ ਨਾਲ ਵਿਆਹ।
ਹੂੰ ਵਿਆਹ ਹੋ ਗਿਆ ਤੁਹਾਡਾ?
ਨਾ ਬਈ, ਨਹੀਂ ਹੋਇਆ।
ਹੋਇਆ ਨਹੀਂ? ਉਹ ਤਾਂ ਦਾ ਹੋਇਆ।
ਵਿਆਹ ਤਾਂ ਹੋਇਆ ਤਾਂ ਮੇਰੇ ਨਾਲ ਹੀ ਸੀ, ਪਰ ਮੇਰੇ ਕਰਾਉਣ ਦਾ ਕੀ ਫਾਇਦਾ ਬਈ ਯਾਰ ਜਦੋਂ ਰਹਿੰਦੇ ਹੀ ਦੋਵੇਂ ਇਕੱਠੇ ਆ ਇਹ।
ਹੂੰ ਇਸ ਮੁੰਡੇ ਦੇ ਘਰਾਂ ਵਾਲੀ ਇਹ ਹੈਗੀ, ਠੀਕ ਆ। ਇਹ ਹੁਣ ਇਹ ਇਹਦਾ ਛੋਟਾ ਭਰਾ ਰੱਖੀ ਬੈਠਾ, ਇਹਦੇ ਜਿਹੜੇ ਘਰਾਂ ਵਾਲੀ ਹੈ ਇਹਦੇ ਨਾਲ ਜਿਹੜੀ ਰਹਿੰਦੀ ਆ ਉਹ ਹਜੇ ਸਾਹਮਣੇ ਨਹੀਂ ਆਈ ਕੈਮਰੇ ਦੇ, ਠੀਕ ਆ। ਬਾਈ ਇਹ ਗੱਲਬਾਤ ਕੀ ਸ਼ੁਰੂ ਹੋਈ ਹੈ?
ਗੱਲਬਾਤ ਯਾਰ ਬਈ ਜਦੋਂ ਮੇਰਾ ਵਿਆਹ ਹੋਣਾ ਸੀਗਾ, ਮੇਰੇ ਘਰਦਿਆਂ ਨੇ ਕਿਹਾ ਵੀ ਤੇਰਾ ਵਿਆਹ ਕਰਦੇ ਆ। ਉਹ ਮੈਥੋਂ ਕਾਹਲਾ ਸੀਗਾ, ਕਹਿੰਦਾ ਮੈਂ ਛੋਟਾ ਹੈਗਾ, ਪਹਿਲਾਂ ਮੇਰਾ ਵਿਆਹ ਕਰੋ।
ਹੂੰ ਹੂੰ ਵੱਡੇ ਦਾ।
ਵੀ ਬਈ ਵੱਡੇ ਦਾ ਹੁੰਦਾ ਪਹਿਲਾਂ ਕਿ ਛੋਟੇ ਦਾ ਹੁੰਦਾ ਬਾਈ ਦੱਸੋ ਤੁਸੀਂ? ਪਹਿਲਾਂ ਵੱਡੇ ਦਾ ਹੀ ਹੁੰਦਾ।
ਹੂੰ
ਤੇ ਬਈ ਮੇਰਾ ਵਿਆਹ ਹੋ ਗਿਆ, ਉਹ ਬੰਦੇ ਨੇ ਕੀ ਕੀਤਾ, 2-3 ਮਹੀਨਿਆਂ ਬਾਅਦ ਮੇਰੀ ਘਰ ਵਾਲੀ ਟਕਾ ਲਈ ਬਸ।
ਤੇਰਾ ਉਹ ਭਰਾ ਹੁਣ
ਮੇਰਾ ਭਰਾ ਸਕਾ।
ਇਹਦਾ ਸਗਾ ਭਰਾ?
ਹਾਂ ਬਈ।
ਅੱਛਾ, ਵਿਆਹ ਤੋਂ ਬਾਅਦ ਕੀ ਗੱਲ ਹੋਈ ਹੈ ਤੁਹਾਡੀ?
ਇਹ ਬਈ ਮੈਨੂੰ ਇਸ਼ਾਰੇ ਕਰਦੀ ਹੁੰਦੀ ਸੀ, ਮੈਂ ਸੈੱਟ ਕਰ ਲਈ ਫਿਰ।
ਇਹੀ ਗੱਲ ਹੋਈ ਹੈ?
ਹਾਂਜੀ।
ਹੈ?
ਹਾਂਜੀ, ਮੈਂ ਗੱਲ ਕਰ ਲਈ ਸੀ ਉਹਨਾਂ ਨਾਲ।
ਕਿੰਨੇ ਟਾਈਮ ਬਾਅਦ ਵਿਆਹ ਤੋਂ ਬਾਅਦ?
ਵਿਆਹ ਤੋਂ 2 ਕੁ ਮਹੀਨੇ ਬਾਅਦ ਗੱਲ ਕਰ ਲਈ।
ਕਿੰਨੇ ਬੱਚੇ ਆ ਤੁਹਾਡੇ ਹੁਣ? ਉਹ ਤੁਹਾਡੇ ਘਰ ਵਾਲੇ ਤੇ ਤੁਹਾਡੇ ਆਪਸ ਵਿੱਚ ਕਿੰਨੇ ਬੱਚੇ ਆ?
ਦੋ ਬੱਚੇ ਆ ਜੀ।
ਦੋ ਬੱਚੇ ਆ।
ਹਾਂਜੀ।
ਤੇ ਵਿਆਹ ਤੋਂ 2 ਮਹੀਨਿਆਂ ਬਾਅਦ ਸੈਟਿੰਗ ਹੋ ਗਈ ਸੀ?
ਹਾਂਜੀ।
ਤੇ ਫਿਰ ਕੀ ਤੁਸੀਂ ਉਦੋਂ ਨਹੀਂ ਕੋਈ ਗੱਲ ਆਪਦੇ ਘਰ ਵਾਲੇ ਨੂੰ ਦੱਸੀ ਇਹਦੇ ਨਾਲ ਸੈੱਟ ਕਰ ਲਈ, ਦੋ ਬੱਚੇ ਵੀ ਹੋ ਗਏ ਤੁਹਾਡੇ?
ਨਹੀਂ ਜੀ, ਕੋਈ ਗੱਲ ਨਹੀਂ ਦੱਸੀ।
ਕੋਈ ਗੱਲ ਨਹੀਂ ਦੱਸੀ?
ਨਹੀਂ ਜੀ।
ਕਿਉਂ, ਕੀ ਕੀ ਇਹੋ ਜਿਹਾ ਕੀ ਕਾਰਨ ਰਿਹਾ ਵੀ ਜਿਹੜਾ ਉਹਨੂੰ ਛੱਡ ਕੇ 2 ਮਹੀਨਿਆਂ ਬਾਅਦ ਹੀ ਇਹਦੇ ਨਾਲ ਗੱਲ ਹੋ ਗਈ?
ਬਸ ਮੈਨੂੰ ਇਹਨਾਂ ਨਾਲ ਪਿਆਰ ਹੋ ਗਿਆ ਜੀ।
ਹੂੰ
ਤੇ ਇਹ ਤੁਸੀਂ ਦੇਖੋ ਤਾਂ ਸਹੀ, ਮੇਰੇ ਤੋਂ ਉਮਰ ਤੋਂ ਵੀ ਕਿੰਨੇ ਵੱਡੇ ਲੱਗਦੇ ਆ। ਇਹ ਮੇਰੇ ਹਾਣ ਪਰਿਵਾਰ ਦਾ ਏ ਤੇ ਇਹ ਮੇਰੇ ਤੋਂ ਉਮਰ 'ਚ ਵੀ ਇੰਨੇ ਵੱਡੇ ਸੀ।
ਤੇ ਫਿਰ ਜਦੋਂ ਜਦੋਂ ਤੁਸੀਂ ਮੁੰਡੇ ਨੂੰ ਦੇਖਿਆ ਤਾਂ ਉਦੋਂ ਕਹਿੰਦੀ ਵੀ ਇਹ ਉਮਰ ਦਾ ਵੱਡਾ ਮੈਂ। ਅੱਛਾ, ਉਮਰ ਤਾਂ ਉਹ ਕਹਿੰਦੇ ਵੀ ਅਸੀਂ ਆਧਾਰ ਕਾਰਡ ਵਿਖਾ ਦਿੰਨੇ ਆ।
ਨਹੀਂ ਜੀ, ਝੂਠ ਬੋਲਦੇ ਆ, ਉਮਰ ਇਹਨਾਂ ਦੀ ਵੱਧ ਆ ਮੇਰੇ ਤੋਂ ਬਹੁਤ ਕਾਫੀ ਜ਼ਿਆਦਾ।
ਨਹੀਂ, ਜਿਹੜੇ ਹਿਸਾਬ ਨਾਲ ਤੂੰ ਐ ਬੋਚ ਬੋਚ ਕੇ ਬੋਲਦੀ ਆ, ਲੱਗਦਾ ਨਹੀਂ ਵੀ ਤੂੰ ਇਹੋ ਜਿਹੀ ਹਰਕਤ ਕਰੇਂਗੀ।
ਜੀ ਬਸ ਮੈਨੂੰ ਪਸੰਦ ਆ ਗਿਆ ਇਹ ਤੇ ਮੈਂ ਇਹਦੇ ਨਾਲ ਵਿਆਹ ਕਰਵਾ ਲਿਆ।
ਤੇ ਪਸੰਦ ਨੂੰ ਉਹਦੇ ਕਿਹੜਾ ਸੁੰਡ ਪਏ ਆ, ਉਹ ਵੀ ਤਾਂ ਠੀਕ ਆ, ਉਹਨੂੰ ਕੀ ਹੋਇਆ? ਉਮਰ ਦਾ ਇੰਨਾ ਕਿੰਨਾ ਫਰਕ ਆ? ਉਹ ਕਹਿੰਦਾ ਮੈਂ ਆਧਾਰ ਕਾਰਡ ਵਿਖਾ ਦਿੰਦਾ ਮੈਂ।
ਤੇ ਬਸ ਵੀਰੇ ਹੁਣ ਜਦੋਂ ਇਹ ਮੇਰੀ ਗਲਤੀ ਆਈ ਤੇ ਇਹਨੇ ਮੀਡੀਆ ਸੱਦ ਕੇ ਬਹਿ ਗਿਆ, ਤੇ ਹੁਣ ਜਦੋਂ ਇਹ ਵੀ ਤਾਂ ਰੱਖੀ ਬੈਠਾ ਇਹਦੇ ਘਰ ਵਾਲੀ, ਉਹ ਤਾਂ ਮੀਡੀਆ ਸੱਦੀ ਨਾ ਇਹਨੇ।
ਤੇ ਉਹਨੇ ਸੱਦੇ, ਉਹ ਕਹਿੰਦਾ ਮੈਨੂੰ ਤਾਂ ਇਹਦੇ ਵਿਆਹ ਨੂੰ 6 ਮਹੀਨੇ ਹੋ, ਕਹਿੰਦਾ ਗੱਲ ਹੀ ਮੇਰੇ ਨਾਲ ਹੁਣ 2 ਮਹੀਨੇ ਤੋਂ ਗੱਲ ਹੋਈ ਹੈ ਤੇਰੀ?
2 ਮਹੀਨਿਆਂ ਤੋਂ ਵੀ।
ਕੀ ਉਹਨੇ ਇਹਦੇ ਘਰ ਵਾਲੀ ਨੇ ਆਪ ਤੈਨੂੰ ਆ ਕੇ ਕਿਹਾ ਜਾਂ ਤੂੰ ਕੋਈ ਗੱਲ ਕਹੀ ਆ?
ਕਿਹਨੂੰ?
ਇਹਦੇ ਘਰ ਵਾਲੀ ਆ ਤੇਰੇ ਭਰਾ ਦੇ ਨੂੰ।
ਇਹਦੀ ਘਰ ਵਾਲੀ ਆਪ ਆਈ ਆ ਮੇਰੇ ਕੋਲ ਬਈ। ਉਹ ਕਹਿੰਦੀ ਮੈਨੂੰ ਤਾਂ ਸਮਝਦਾ ਨਹੀਂ ਤੇ ਉਹ ਦੂਜੀ ਨੂੰ ਸਮਝਦਾ ਇਹ, ਤੇ ਉਹ ਮੇਰੇ ਕੋਲ ਆ ਗਈ ਬਈ। ਫਿਰ ਮੈਂ ਇਕੱਲਾ ਹੀ ਸੀਗਾ, ਫਿਰ ਬਈ ਮੈਂ ਅੱਡ ਰਹਿਣ ਲੱਗ ਗਿਆ।
ਤੁਸੀਂ ਆਪਾਂ ਆਰਡਰ ਤੇ ਫਿਰ ਉਹ ਤਾਂ ਇਹ ਗੱਲ ਕਹਿੰਦਾ ਕਿ ਫਿਰ
ਵੀਰੇ ਹੁਣ ਮੈਂ ਪਿੱਛੇ ਹਟਦੀ ਜਾਂਦੀ ਸੀ, ਗਲਤੀਆਂ ਕਿਤੋਂ ਨਹੀਂ ਹੁੰਦੀਆਂ, ਸਭ ਤੋਂ ਹੁੰਦੀਆਂ। ਮੈਂ ਇਹਨੂੰ ਚੱਲ ਮੈਂ ਕਿਹਾ ਜਿਹਦਾ ਨਵਾਂ ਨਵਾਂ ਵਿਆਹ ਹੋਇਆ, ਮੈਂ ਪਿੱਛੇ ਹਟਦੀ ਜਾਂਦੀ ਸੀ ਹੁਣ, ਪਰ ਇਹ ਹੁਣ ਉਹਨੂੰ ਰੱਖ ਕੇ ਬਹਿ ਗਿਆ ਹੁਣ।
ਨਹੀਂ ਫਿਰ ਤੂੰ ਜਦੋਂ ਦੋ
ਗਲਤੀ ਕੀਤੀ ਕਿਹਨੇ ਪਹਿਲਾਂ?
ਹਾਂ ਗਲਤੀ ਜੋ 2 ਮਹੀਨਿਆਂ ਬਾਅਦ ਤੋਂ ਕੀ ਨੌਬਤ ਆ ਗਈ ਸੀਗੀ, 2 ਮਹੀਨਿਆਂ ਬਾਅਦ ਕਿਉਂ ਛੱਡਤਾ ਫਿਰ?
ਇਹ ਵੀ ਪਹਿਲਾਂ ਗੱਲਬਾਤ ਕਰਦਾ ਸੀ ਕਿਸੇ ਨਾਲ ਵਿਆਹ ਤੋਂ।
ਕਿਹਦੇ ਨਾਲ ਕਰਦਾ ਬਈ?
ਕਿਹਦੇ ਨਾਲ ਕੀਤੀ ਆ ਪੁੱਛ।
ਕੋਈ ਪ੍ਰੂਫ ਹੈ ਤੁਹਾਡੇ ਕੋਲ? ਤੇ ਉਹ ਫਿਰ ਉਦੋਂ ਤੂੰ ਕਿਹਾ ਕਿਉਂ ਨਾ ਕਿਹਾ ਵੀ ਮੈਂ 2 ਮਹੀਨੇ ਬਾਅਦ ਗੱਲ ਕਰਾਂ?
ਇਹਦੀ ਬਾਂਹ ਤੇ ਫੋਟੋ ਬਣੀ ਆ।
ਦਿਖਾ ਬਾਈ ਕਿਹਦੀ ਫੋਟੋ ਬਣੀ?
ਇਹ ਫੋਟੋ ਇਹਦੀ ਆ।
ਕਿਹਦੀ ਫੋਟੋ ਹੈ?
ਇਹਦੀ।
ਇੱਥੇ ਰੱਖ ਮਾੜੀ ਜੀ।
ਆ ਵੇਖ ਇਹਦੀ।
ਇਹ ਤਾਂ ਕਹਿੰਦੇ ਤੇਰੀ ਫੋਟੋ।
ਨਹੀਂ ਬਈ ਮੇਰੀ ਫੋਟੋ ਨਹੀਂ, ਇਹ ਪਤਾ ਨਹੀਂ ਕਿਹਦੀ ਕਿਹੜੀ ਜਨਾਨੀ ਦੀ ਫੋਟੋ ਬਣਾਈ ਐ ਇਹਨੇ ਬਾਂਹ।
ਇਹ ਤਾਂ ਕਹਿੰਦੇ ਫੋਟੋ ਬਣਾਈ ਆ।
ਇਹ ਬਈ ਇਹ ਫੋਟੋ ਇਹਦੀ ਸੀਗੀ, ਜਦੋਂ ਇਹ ਮੈਨੂੰ ਛੱਡ ਕੇ ਉਹਦੇ ਨਾਲ ਰਹਿਣ ਲੱਗ ਗਈ, ਮੈਂ ਮੂੰਹ ਤੇ ਰੁਮਾਲ ਬੰਨਤਾ ਇਹਦੇ।
ਦੇਖੋ ਇਹ ਰੌਲਾ ਸਾਰਾ ਬਾਂਹ ਤੇ ਛਪੇ ਟੈਟੂ ਤੋਂ ਬਾਅਦ ਪਿਆ ਵੀ ਤੇਰਾ ਮਨ ਉਦੋਂ ਬਦਲਿਆ ਜਦੋਂ ਇਹਦੇ ਬਾਂਹ ਤੇ ਕਿਸੇ ਦੀ ਫੋਟੋ ਵੇਖੀ ਹੈ?
ਹਾਂ ਬਈ।
ਹੈ?
ਉਦੋਂ ਬਦਲਿਆ।
ਤੇ ਫਿਰ ਤੂੰ ਉਦੋਂ ਇਹਨੂੰ ਪੁੱਛਦੀ, ਉਹਨੂੰ ਕਹਿੰਦੀ, ਪਰਿਵਾਰ 'ਚ ਗੱਲ ਰੱਖਦੀ ਵੀ ਇਹਦੀ ਬਾਂਹ ਤੇ ਕਿਸ ਦਾ ਟੈਟੂ ਬਣਿਆ, ਤੂੰ ਪੁੱਛਿਆ ਕਿਸੇ ਨੂੰ ਕਿ ਸਿੱਧੀ ਗੱਲ ਕਰ ਲਈ?
ਬਸ ਮੈਂ ਗੱਲ ਕਰ ਲਈ, ਗਲਤੀ ਚੱਲ ਗਲਤੀਆਂ ਕਿਸੇ ਤੋਂ ਨਹੀਂ ਹੁੰਦੀਆਂ, ਮੈਂ ਕਰ ਲਈ ਗੱਲ। ਹੁਣ ਮੈਂ ਪਿੱਛੇ ਹਟਦੀ ਜਾਂਦੀ ਸੀ ਤਾਂ ਇਹ ਉਹਨੂੰ ਰੱਖ ਕੇ ਬਹਿ ਗਿਆ।
ਫਿਰ ਬਈ ਤੈਨੂੰ ਸ਼ਰਮ ਨਾ ਆਈ ਯਾਰ, ਤੂੰ ਤੇਰੇ ਆਪਦੇ ਭਰਾ ਦਾ ਤੂੰ ਘਰ ਪੱਟਣ ਲੱਗਿਆ, ਤੈਨੂੰ ਸ਼ਰਮ ਨਾ ਆਈ ਫਿਰ?
ਤੇ ਬਈ ਯਾਰ ਮੈਨੂੰ ਛੇੜਦੀ ਹੁੰਦੀ ਸੀ, ਮੈਂ ਸੈੱਟ ਕਰ ਲਈ, ਫਿਰ ਮੈਨੂੰ ਸ਼ਰਮ ਵਾਲੀ ਕੀ ਗੱਲ ਆ ਮੇਰਾ?
ਸ਼ਰਮ ਫਿਰ ਹੁਣ ਤੇਰੇ ਘਰਾਂ ਵਾਲੀ ਉਹਦੇ ਨਾਲ ਰਹਿਣ ਲੱਗੀ, ਤੈਨੂੰ ਕੋਈ ਹੈ ਮਾੜਾ ਮੋਟਾ ਦੁੱਖ?
ਨਾ ਬਈ ਆਪਾਂ ਨੂੰ ਜਮਾਂ ਨਹੀਂ ਕੋਈ ਚੱਕਰ ਨਹੀਂ।
ਹਾਂ
ਰਹੀ ਜਾਵੇ, ਰਹੀ ਜਾਵੇ।
ਇਹ ਕਹੇ ਜੇ ਬੰਦੇ ਕਹੇ ਸਾਡਾ ਸਮਾਜ ਹੋ ਕਹੇ ਜੇ ਕਿੱਧਰ ਨੂੰ ਗਿਆ। ਤੁਸੀਂ ਇਸ ਰੌਲੇ ਨੂੰ ਵਾਚਿਆ, ਇਹ ਵੀ ਗੱਲ ਸੁਣਨ ਚਾਹੀ ਵੀ ਤੁਹਾਨੂੰ ਇਸ ਗੱਲ ਦਾ ਪਤਾ ਲੱਗਦਾ ਜਾਂਦਾ ਸੀ, ਇਹ ਗੱਲਬਾਤ ਹੋਈ ਆ, ਕੀ ਤੁਸੀਂ ਇਹਨਾਂ ਨੂੰ ਰੋਕਿਆ ਨਹੀਂਗਾ ਜੀ?
ਮੈਂ ਕੀ ਰੋਕਦਾ, ਮੈਨੂੰ ਤਾਂ ਗੱਲ ਦੱਸਦੇ ਨੂੰ ਸ਼ਰਮ ਆਉਂਦੀ ਹੈ। ਇਹੋ ਜਿਹਾ ਟੱਬਰ ਆ ਨਾ ਇਹਨਾਂ ਦਾ, ਮੈਨੂੰ ਤਾਂ ਪਿੰਡ ਚੋਂ ਹੁਣ ਸਾਰੇ ਪਿੰਡ 'ਚ ਗੱਲ ਉੱਡੀ ਪਈ ਆ ਵੀ ਉਹਦੇ ਘਰ ਵਾਲੀ ਉਹਦੇ ਕੋਲੇ ਆ, ਉਹਦੇ ਘਰ ਵਾਲੀ ਉਹਦੇ ਕੋਲੇ ਆ। ਗੱਲ ਕਰਦਿਆਂ ਨੂੰ ਸ਼ਰਮ ਆਉਂਦੀ ਹੈ। ਹਾਰ ਕੇ ਮੈਨੂੰ ਸੱਦਿਆ, ਇਹ ਜਵਾਕਾਂ ਨੇ ਦੱਸਿਆ। ਉਹ ਹੁਣ ਜੋ ਇਹਦੇ ਜਵਾਕ ਉਹਨੂੰ ਮੰਮੀ ਨਹੀਂ ਕਹਿੰਦੇ ਗੇ, ਉਹ ਤਾਂ ਕਹਿੰਦੇ ਸਾਡੀ ਤਾਂ ਮੇਰੀ ਮੰਮੀ ਨੂੰ ਇੱਧਰ ਲਿਆਓ। ਤੇ ਇਹ ਤਾਂ ਐਡੇ ਬੇਸ਼ਰਮ ਟੱਬਰ ਆ ਨਾ, ਮੈਂ ਕੀ ਕਵਾਂ। ਇਹਨਾਂ ਬੁੜਾ ਉਹ ਪਤਾ ਨਹੀਂ ਅੱਡ ਕਿਤੇ ਵਿਆਹ ਕਰਾ ਕੇ ਬੈਠਾ ਹੋਇਆ।
ਕਿੱਥੇ ਕਿੱਥੇ ਬਾਪੂ ਤੇਰਾ ਕਿਤੇ ਹੋਰ ਰਹਿੰਦਾ ਹੋਏ?
ਬਾਪੂ ਨੇ ਬਈ ਯਾਰ ਜਦੋਂ ਮੇਰੀ ਮੰਮੀ ਦੀ ਡੈਥ ਹੋਈ ਸੀ ਨਾ, ਉਹਨੇ ਘਰਾਂ ਤੋਂ ਹੀ ਬੁੜੀ ਭਜਾ ਲਈ ਸੀ।
ਲਓ ਦੱਸੋ, ਇਹ ਤਾਂ ਪਤਾ ਨਹੀਂ ਕਿਹੜੀ ਫਿਲਮ ਦਾ ਸੀਨ ਚੱਲ ਰਿਹਾ, ਮੈਨੂੰ ਤਾਂ ਕਮਾਲ ਹੋਈ ਪਈ ਆ।
ਪਿਆਰ ਕਰਦਾ ਸੀ ਮੇਰਾ ਬਾਪੂ ਉਹਨੂੰ ਤੇ ਉਹਨੂੰ ਭਜਾ ਕੇ ਲੈ ਗਿਆ, ਠੀਕ ਹੈ।
ਜਿਹੜੇ ਹਿਸਾਬ ਨਾਲ ਪਿਆਰ ਤੁਹਾਡੇ ਘਰੇ ਆ, ਤੁਸੀਂ ਤਾਂ ਪਾਕਿਸਤਾਨ ਨੂੰ ਪਿੱਛੇ ਛੱਡੀ ਬੈਠੇ ਹੋ, ਤੁਸੀਂ ਤਾਂ ਮਿਰਜ਼ਾ ਸਾਹਿਬ ਦੀਆਂ ਕਬਰਾਂ ਟੱਪੀ ਬੈਠੇ ਹੋ ਤੁਸੀਂ ਤਾਂ ਯਾਰ।
ਯਾਰ ਬਈ ਹੁਣ ਮੈਂ ਕੀ ਕਰਾਂ ਯਾਰ ਬਈ, ਮੈਂ ਤਾਂ ਬਈ ਖੁਸ਼ ਹਾਂ ਬਈ, ਮੈਨੂੰ ਵਧੀਆ ਇਹ ਇਹਦੇ ਨਾਲ ਰਵੇ, ਮੈਂ ਆਪਦੇ ਵਾਲੀ ਨਾਲ ਰਹਿਣਾ ਬਈ ਯਾਰ।
ਤੇ ਫਿਰ ਜਵਾਕ ਨਹੀਂ, ਫਿਰ ਇੱਕ ਮਿੰਟ, ਜਵਾਕਾਂ ਦਾ ਕੀ ਕਸੂਰ ਆ?
ਜਵਾਕਾਂ ਨੇ ਇਹ ਗੱਲ ਦੱਸੀ, ਠੀਕ ਆ ਬੱਚੇ ਛੋਟੇ, ਅਸੀਂ ਨਹੀਂ ਕੈਮਰੇ ਸਾਹਮਣੇ ਲਿਆ ਸਕਦੇ, ਬੱਚਿਆਂ ਦਾ ਕੀ ਕਸੂਰ ਆ?
ਬੱਚਿਆਂ ਦਾ ਤਾਂ ਕੋਈ ਕਸੂਰ ਨਹੀਂ। ਹੁਣ ਮੈਂ ਤਾਂ ਵਾਪਸ ਆ ਹੀ ਗਈ ਸੀ ਇਹਨਾਂ ਕੋਲੇ, ਹੁਣ ਇਹਨਾਂ ਨੇ ਕਿਉਂ ਦੂਜੀ ਨਾਲ ਗੱਲ ਕਰਕੇ ਰੱਖੀ ਆ?
ਹੁਣ ਤੈਨੂੰ ਇਹ ਗੱਲ ਚੂਬੀ ਵੀ ਉਹਨੇ ਗੱਲ ਕਰ ਲਈ ਜਾਂ ਇਹਦੇ ਘਰਾਂ ਵਾਲੀ ਨੇ ਉਹਨੂੰ ਜਾ ਕੇ ਦੱਸਤਾ, ਉਹ ਕਹਿੰਦਾ ਮੈਨੂੰ ਤਾਂ ਦੁੱਖ ਨਹੀਂ ਜਾਂਦੀ ਉਹਦੇ ਕੋਲੇ ਜਾਵੇ, ਠੀਕ ਆ। ਤੁਹਾਨੂੰ ਇਸ ਗੱਲ ਦਾ ਹੁਣ ਦੁੱਖ ਲੱਗਿਆ ਤੇ 2 ਸਾਲ ਜੇ ਤੂੰ ਇਹਦੇ ਨਾਲ ਰਹੀ ਉਦੋਂ ਦੁੱਖ ਨਹੀਂ ਲੱਗਿਆ ਤੈਨੂੰ?
ਮੈਨੂੰ ਬਸ ਮੈਂ ਗੱਲ ਕਰ ਲਈ, ਮੈਨੂੰ ਪਸੰਦ ਆ ਗਿਆ ਇਹ, ਮੈਂ ਗੱਲ ਕਰ
ਤੇ ਫਿਰ ਹੁਣ ਵੀ ਰੱਖੋ, ਫਿਰ ਹੁਣ ਕਾਹਦੀ ਗੱਲ? ਹੁਣ ਜਵਾਕ ਕਿੱਥੇ ਜਾਣਗੇ? ਮੈਂ ਤਾਂ ਕਹਿੰਦਾ ਤੁਸੀਂ ਤਾਂ ਜਮਾਂ ਹੱਦਾਂ ਬੰਨੇ ਟੱਪੀ ਬੈਠੇ।
ਜਵਾਕ ਕਿਵੇਂ ਰੱਖੂੰਗਾ ਬਈ ਮੈਂ ਯਾਰ?
ਹਾਂ।
ਠੀਕ ਆ, ਮੈਂ ਨਹੀਂ ਰੱਖ ਸਕਦਾ।
ਹੁਣ ਰੌਲਾ ਅਸਲ 'ਚ ਇੱਥੋਂ ਪਿਆ।
ਨਹੀਂ ਪਤਾ ਮੇਰੇ ਜਵਾਕ ਆ, ਇਹਦੇ ਜਵਾਕ ਕੀ।
ਵੇਖੋ ਤੁਸੀਂ ਹੁਣ ਇਹ ਕਹਿੰਦਾ ਨਾ ਤਾਂ ਬੱਚੇ ਮੈਂ ਰੱਖਣੇ ਆ ਤੇ ਨਾ ਬੱਚੇ ਮੈਂ, ਇਹ ਕਹਿੰਦੀ ਮੈਂ ਰੱਖਣੇ ਆ, ਠੀਕ ਹੈ। ਇਹਨੇ ਇਹਦੇ ਘਰਾਂ ਵਾਲੀ ਰੱਖ ਲਈ, ਕਹਿੰਦਾ ਮੈਂ ਖੁਸ਼ ਹਾਂ ਜੋ ਮਰਜ਼ੀ ਕਰੋ, ਇਹ ਕਹਿੰਦਾ ਮੈਂ ਖੁਸ਼ ਹਾਂ ਜੋ ਮਰਜ਼ੀ ਕਰੋ। ਬੱਚਿਆਂ ਨੇ ਇਹ ਕਾਰਵਾਈ ਹੈ ਜਿਹੜੀ ਕੀਤੀ ਹੈ, ਕੀ ਗੱਲ ਹੋਈ ਹੈ ਤੁਹਾਡੇ ਬੱਚਿਆਂ ਨਾਲ? ਕਿਉਂਕਿ ਚਲੋ ਸਾਹਮਣੇ ਤਾਂ ਆਪਾਂ ਬੱਚਿਆਂ ਨੂੰ ਨਹੀਂ ਲਿਆ ਸਕਦੇ, ਛੋਟੀ ਉਮਰ ਆ।
ਉਹ ਬੱਚਿਆਂ ਨੇ ਸਾਰਾ ਕੁਝ ਦੱਸਿਆ, ਇੱਕ ਛੱਤ ਦੇ ਹੇਠਾਂ ਰਹਿ ਕੇ ਆਪਸ ਵਿੱਚ ਰਿਸ਼ਤੇ ਨਹੀਂ ਨਿਭਾ ਸਕਦੇ ਹੈਗੇ, ਐਂ ਹੋਈ ਫਿਰਦੇ ਆ। ਹੋਰ ਤਾਂ ਹੋਰ ਪਿੰਡ 'ਚ ਨਾ ਇਹਨਾਂ ਨੂੰ ਵੱਟੇ ਸੱਟੇ ਵਾਲਾ ਟੱਬਰ ਕਹਿਣ ਲੱਗ ਗਏ ਲੋਕ।
ਵਾਹ।
ਹਾਂ, ਪਿੰਡ 'ਚ ਵੱਟੇ ਸੱਟੇ ਵਾਲਾ ਟੱਬਰ ਕਹਿੰਦੇ ਆ ਇਹਨਾਂ ਨੂੰ, ਤੇ ਗੱਲਾਂ ਸੁਣ ਕੇ ਹੈਰਾਨ ਹੋ ਜਾਈਦਾ ਹੈਗਾ। ਇਹਨਾਂ ਨੂੰ ਆਪ ਸਿਆਣੇ ਆ, ਪੜ੍ਹੇ ਲਿਖੇ ਨੌਜਵਾਨ, ਘਰ ਵਾਲੀਆਂ ਵੀ ਪੜ੍ਹੀਆਂ ਲਿਖੀਆਂ, ਇਹਨਾਂ ਨੂੰ ਕੁਛ ਸੋਚਿਆ ਜਦਬਾਜੀ ਕਰੀ ਜਾਂਦੇ ਆ, ਉਹਨੇ ਮੇਰੇ ਘਰ ਵਾਲੀ ਰੱਖ ਲਈ, ਮੈਂ ਇਹਦੇ ਵਾਲੀ ਰੱਖ ਲੂੰਗਾ, ਉਹਨੇ ਮੇਰੇ ਘਰ। ਹੋਰ ਮੈਨੂੰ ਪਤਾ
ਤੈਨੂੰ ਕੀ ਪਤਾ ਦੁਨੀਆ ਦਾ ਯਾਰ?
ਦੁਨੀਆ ਕਿਉਂ, ਤੁਹਾਡੇ ਪਿੰਡ ਦਾ ਬੰਦਾ ਲੈ, ਬੱਚਿਆਂ ਨੇ ਇਸੇ ਨੇ ਫੋਨ ਕੀਤਾ, ਕਹਿੰਦਾ ਬਾਈ ਬੱਚੇ ਸਾਡੇ ਕੋਲੇ ਬੈਠੇ
ਕਿੰਨੇ ਬੱਚੇ ਔਖੇ ਹੋ ਕਹਿੰਦੇ
ਜਾਵੜੇ ਹੁਣ ਊਂ ਜਾਵੜੇ।
ਬੱਚਿਆਂ ਦਾ ਕੀ ਕਸੂਰ ਆ? ਬੱਚੇ, ਇੱਕ ਮਿੰਟ, ਬੱਚਿਆਂ ਦਾ ਕੀ ਕਸੂਰ ਆ? ਉਹਨਾਂ ਨੂੰ ਤੁਸੀਂ ਕੀ ਸਿੱਖਿਆ?
ਬੱਚਿਆਂ ਦਾ ਬਈ ਮੈਨੂੰ ਇਹਨੂੰ ਪੁੱਛੋ ਬਈ ਜਵਾਕ ਕਿਹਦੇ ਆ।
ਦੱਸੋ ਜੀ।
ਜਵਾਕ ਤਾਂ ਇਹਨਾਂ ਦੀ ਆ, ਹੁਣ ਤਾਂ ਕੁਛ ਮਰਜ਼ੀ ਕਹੀ ਜਾਣੇ ਜਵਾਕ।
ਇਹਦੇ ਕਹਿੰਦਾ ਬੱਚੇ
ਜਵਾਕ ਯਾਰ
ਇਹਨਾਂ ਦੇ।
ਇਹਦੇ ਕਹਿੰਦੇ ਬੱਚੇ ਤੁਹਾਡੇ?
ਮੇਰੇ ਨਹੀਂ ਬਈ, ਇਹਨੂੰ ਪੁੱਛ ਲੈ ਕਿਹਦੇ ਆ।
ਸਰਟੀਫਿਕੇਟ ਦਾ ਨਾਂ ਦੇਖ ਲਓ, ਇਹਦਾ ਹੀ ਨਾਂ ਚੜਿਆ ਜਵਾਕਾਂ ਦੇ।
ਬੱਚਿਆਂ ਦਾ ਪਿਓ ਤੂੰ ਨਾ ਕਹਿੰਦੀ ਨਾ ਉਹਦਾ ਚੜਿਆ।
ਬਈ ਨਾਂ ਚੜਾਉਣ ਨਾਲ ਕੀ ਹੋ ਜੂ? ਨਾ ਤਾਂ ਮੇਰੇ ਡੋਗਰ ਦਾ ਚੜਾ ਦੇਣਾ, ਡੋਗਰ ਦੇ ਜਵਾਕ ਹੋ ਜਾਣਗੇ।
ਤੁਸੀਂ ਦੇਖੋ ਇਹ ਗੱਲ ਜਾਂਦੀ ਕਿੱਥੇ ਆ, ਸਮਝਦੇ ਕਿੱਥੇ ਆ ਕਿ ਇਹ ਰਿਸ਼ਤੇ ਰਹਿ ਗਏ ਸਾਡੇ ਸਮਾਜ ਦੇ। ਦੇਖੋ ਆਪਸ ਦੇ ਵਿੱਚ ਬਦਲੀਆਂ, ਐਡਾ ਕਲਯੁੱਗ ਆ ਜੂ, ਇਹ ਚੀਜ਼ਾਂ ਕਦੇ ਸੋਚੀਆਂ ਹੀ ਨਹੀਂ ਸੀਗੀਆਂ ਵੀ ਇਸ ਤਰੀਕੇ ਤੱਕ ਇੱਥੋਂ ਤੱਕ ਨੌਬਤ ਆ ਜੂਗੀ। ਅੱਛਾ ਤੂੰ ਹੁਣ ਆਪਦੇ ਸਹੁਰਿਆਂ ਨੂੰ ਕੀ ਜਵਾਬ ਦੇ, ਤੂੰ ਕੀ ਕਿਹਾ ਆਪਦੇ ਘਰਾਂ ਵਾਲੀ ਨੂੰ ਜਿਹੜੀ ਇਹਦੇ ਕੋਲੇ ਚਲੀ ਗਈ?
ਬਈ ਮੈਂ ਜਾਂਦਾ ਹੀ ਨਹੀਂ ਉਹਦੇ ਨਾਲ, ਮੈਂ ਘਰੇ ਹੀ ਰਹਿਣਾ। ਤੇ ਉਹ ਬਸ ਇਸੇ ਨੂੰ ਲੈ ਜਾਂਦੀ ਆ, ਉੱਥੇ ਆ ਕਹਿ ਦਿੰਦੀ ਆ ਕਿ ਇਹ ਕੰਮ ਤੇ ਗਏ ਵੇ ਆ।
ਨਹੀਂ ਅੱਜ ਕਿਉਂ ਨਹੀਂ ਆਈ ਉਹ, ਕੈਮਰੇ ਸਾਹਮਣੇ ਨਹੀਂ ਆਈ?
ਬਈ ਨਹੀਂ ਆਉਂਦੀ ਉਹ ਸੰਗਦੀ ਹੈ ਥੋੜੀ।
ਸੰਗ ਮੈਨੂੰ ਦੱਸੋ ਵੀ ਆਹ ਟੱਬਰ 'ਚ ਕਿਤੇ ਸੰਗ ਨਾਂ ਦਾ ਨਮੂਨਾ ਹੈਗਾ? ਮੰਨਦੇ ਹੋ ਸੰਗ ਹੈ?
ਸੰਗ ਕਿੱਥੇ ਹੈ? ਸੰਗ ਤਾਂ ਲਾਤੀ ਇਹਨਾਂ ਨੇ, ਸਾਰੇ ਸੰਗ ਦੇ ਤਾਂ ਪਰਦੇ ਹੀ ਚੱਕ ਤੇ। ਜਵਾਕ ਵਿਚਾਰੇ ਇੰਨੇ ਤੰਗ ਆ, ਜਵਾਕਾਂ ਨੂੰ ਆਪਸ ਵਿੱਚ ਜਵਾਕ ਜਿਹੜੇ ਨਾਲ ਪੜ੍ਹਦੇ ਨੇ ਉਹ ਨਹੀਂ ਟਿਕਣ ਦਿੰਦੇ।
ਬਿਲਕੁਲ।
ਉਹ ਗੱਲਾਂ ਕਰਦੇ ਤੇ ਉਹਨਾਂ ਦੇ ਦਿਮਾਗ ਤੇ ਕੀ ਅਸਰ ਹੁੰਦਾ ਹੋਊਗਾ ਇਹਨਾਂ ਨੂੰ ਨਹੀਂ ਪਤਾ, ਦੂਜਿਆਂ ਨੂੰ ਪਤਾ, ਪਰ ਇਹ ਸੋਚਦੇ ਹੀ ਕੁਛ ਨਹੀਂ ਗੇ।
ਦੇਖੋ ਸਕੂਲ 'ਚ ਜਿਹੜੇ ਬੱਚੇ ਨਾਲ ਇਹਨਾਂ ਦੇ ਬੱਚਿਆਂ ਦੇ ਪੜ੍ਹਦੇ ਉਹ ਛੇੜਦੇ ਆ ਵੀ ਤੇਰੀ ਮੰਮੀ ਕਿਤੇ ਤੇਰੇ ਚਾਚੇ ਕੋਲੇ ਰਹਿੰਦੀ ਹੈ, ਤੇਰੀ ਚਾਚੀ ਤੇਰੇ ਪਾਪੇ ਕੋਲੇ ਰਹਿੰਦੀ ਹੈ, ਕੀ ਕੀ ਅਸਰ ਪੈਂਦਾ। ਤੁਸੀਂ ਥੋੜ੍ਹੀ ਬਹੁਤੀ ਤਾਂ ਗੱਲ, ਤੇਰੇ ਪੇਕਿਆਂ ਨੇ ਵੀ ਕੁਛ ਨਹੀਂ ਕਿਹਾ ਤੈਨੂੰ?
ਨਹੀਂ ਜੀ, ਪੇਕਿਆਂ ਦਾ ਤਾਂ ਪਤਾ ਹੀ ਨਹੀਂ ਹਾਲੇ ਤੱਕ।
ਹਜੇ ਤਾਂ ਹੀ ਹੁਣ ਪਤਾ ਲੱਗ ਜਾਣਾ ਫਿਰ।
ਹਾਂਜੀ, ਹੁਣ ਤਾਂ ਮੈਂ ਦੱਸੂਗੀ ਫਿਰ ਵੀ ਇਹ ਕਰਤੂਤਾ ਕਰਦਾ ਫਿਰਦਾ ਹੈ।
ਕਿਉਂ ਬਈ ਤੂੰ ਕਰਤੂਤਾ
ਤੂੰ ਤਾਂ ਇਹਨੇ ਪਹਿਲਾਂ ਕੀਤੀ ਕਿ ਮੈਂ ਕੀਤੀ ਹੈ ਬਈ? ਪਹਿਲਾਂ ਇਹਨੇ ਇਹਦੇ ਨਾਲ ਇਸ਼ਕ ਪਾਇਆ ਕਿ ਕੀ ਕੀਤਾ?
ਬਾਲਾ ਸੱਚਾ ਬਣਦਾ, ਇਹਦੀਆਂ ਵੀ ਮੈਨੂੰ ਪਹਿਲਾਂ ਪਤਾ ਲੱਗ ਹੀ ਗਿਆ ਸੀ ਇਹ ਕਿਸੇ ਨਾਲ ਗੱਲਬਾਤ ਕਰਦਾ ਸੀ, ਮੈਨੂੰ ਇਹਦੇ ਭਰਾ ਨਹੀਂ ਦੱਸਦਾ ਸੀ।
ਕਰਦਾ, ਕਿਹਦੇ ਨਾਲ ਕਰਦੇ?
ਇਹ ਤੋਤੀ ਨਾਲ ਗੱਲ ਕਰਦਾ ਸੀ ਬਾਈ।
ਤੋਤੀ ਕੌਣ?
ਕੁੜੀ ਇਹਦੇ ਨਾਲ ਪੜ੍ਹਦੀ।
ਕੌਣ ਆ ਤੋਤੀ, ਕੌਣ ਆ?
ਪੜ੍ਹਦੀ ਸੀ ਬਈ ਉਹ ਟਾਈਮ ਜਦੋਂ ਮੈਂ ਕੁਆਰਾ ਸੀ, ਉਦੋਂ ਸੀ ਮੇਰੇ ਨਾਲ ਗੱਲ ਬਈ। ਜਦੋਂ ਮੇਰਾ ਵਿਆਹ ਹੋ ਗਿਆ 2 ਮਹੀਨੇ ਮੈਂ ਉਹ ਗੱਲ ਕੀਤੀ ਸੀ ਵੀ ਚੱਲ ਵੀ ਉਹ ਮਾਂ ਦਾ ਜਾਵੇ ਬਸ, ਤੇ ਬਸ ਉਹ ਤੋਂ ਬਾਅਦ ਮੇਰਾ ਨਵੇੜਾ ਹੋ ਗਿਆ ਸੀ ਉਹਦੇ ਨਾਲ। ਤੇ ਬਈ ਯਾਰ ਇਹਨੇ ਕਿਉਂ ਬਈ ਮੈਨੂੰ ਬੋਲ ਪੈਂਦੀ ਬਈ ਯਾਰ ਇਹਦਾ
ਕਰਦਾ ਰਿਹਾ ਬਈ ਇਹ ਗੱਲ, ਵਿਆਹ ਤੋਂ ਬਾਅਦ ਵੀ ਕਰਦਾ ਰਿਹਾ ਗੱਲ, ਮੈਨੂੰ ਇਹਦੇ ਭਰਾ ਨੇ ਸਾਰਾ ਕੁਝ ਦੱਸਤਾ ਸੀ।
ਰਾਤ ਨੂੰ ਗੱਲ ਕਰਦੇ ਤੁਹਾਡੇ ਕੋਲੇ ਆਉਂਦਾ ਸੀ?
ਰਾਤ ਨੂੰ ਮੇਰੇ ਕੋਲ ਆਉਂਦਾ ਤਾਂ ਸੀ, ਪਰ ਗੱਲ ਤਾਂ ਬਾਤ ਤਾਂ ਕਰਦਾ ਸੀ, ਦਿਨੇ ਵੀ ਗੱਲ ਕਰਦਾ।
ਇਹਨੂੰ ਪੁੱਛ ਬਈ ਇਹ ਕਿੱਥੇ ਜਾਂਦੀ ਸੀ? ਮੈਨੂੰ ਇੱਕਦਮ ਪਹਿਲਾਂ ਤਾਂ ਮੈਨੂੰ 12-1 ਵਜੇ ਤੱਕ ਨੀਂਦ ਨਹੀਂ ਆਉਂਦੀ ਸੀ, ਮੈਨੂੰ ਤਾਂ 8 ਵਜੇ ਨੀਂਦ ਆ ਜਾਂਦੀ ਸੀ। ਇਹ ਕੀ ਪਾਉਂਦੀ ਸੀ ਇਹਨੂੰ ਪੁੱਛੋ।
ਦੱਸੋ।
ਮੈਂ ਕੁਛ ਨਹੀਂ ਪਾਇਆ ਇਹਨੂੰ ਕਦੇ, ਇਹ ਇਹਦੇ ਘਰ ਵਾਲੀ ਪਾਉਣ ਲੱਗੀ ਆ ਹੁਣ ਸਾਰੇ ਟੱਬਰ ਨੂੰ।
ਕਿਉਂ ਬਈ?
ਪਾਉਂਦੀ ਹੈ ਬਾਈ। ਇਹ ਉਹਨੂੰ ਚਮਲਾਈ ਬੈਠਾ ਉਹਨੂੰ ਇਹ।
ਨਹੀਂ ਤੂੰ ਫਿਰ ਜਦੋਂ ਮੇਰੀ ਇੱਕ ਗੱਲ ਸੁਣ, ਤੂੰ ਇਹਨੂੰ ਵੀ ਇਹ ਗੱਲ ਕਹੀ ਵੀ ਤੂੰ ਪਿੱਛੇ ਹਟ ਜਾ, ਮੈਂ ਵਿਆਹ ਕਰਾ ਲੈਣਾ ਆਪਣਾ, ਪਤਾ ਨਹੀਂ ਲੱਗਣਾ, ਐ ਨਹੀਂ ਹੋਣਾ, ਫਿਰ ਤੂੰ ਵਿਆਹ ਹੀ ਨਾ ਕਰਾਉਂਦਾ ਜੇ ਤੂੰ ਆਦਤ ਹੀ ਨਹੀਂ ਛੱਡਣੀ ਸੀ, ਆਪੇ ਉਹ ਜਿੱਥੇ ਜਾਂਦਾ ਜਾਣ ਦਿੰਦਾ।
ਉਹ ਬਾਈ ਮੈਨੂੰ ਐ ਸੀ ਚੱਲ ਘਰ ਵਸ ਜੂਗਾ ਭਰਾ ਦਾ, ਮੈਂ ਤਾਂ ਪਿੱਛੇ ਹਟਦਾ ਜਾਂਦਾ ਸੀ, ਪਰ ਮੈਨੂੰ ਇਹ ਨਹੀਂ ਹਟਣ ਦਿੰਦੀ ਸੀ।
ਕਿਉਂ ਬਈ?
ਤੇ ਹੁਣ ਫਿਰ ਮੈਂ ਜਦੋਂ ਇੰਨਾ ਕੁਛ ਹੋ ਗਿਆ ਫਿਰ ਮੈਂ ਕਿਉਂ ਪਿੱਛੇ ਹਟਾ ਦੇਣ, 4-5 ਸਾਲ ਹੋ ਗਏ ਹੁਣ ਉਹਨੇ ਉਹਨੂੰ ਰੱਖ ਲਿਆ ਫਿਰ।
ਨਹੀਂ ਉਹ ਤਾਂ ਫਿਰ ਹੁਣ ਰੱਖਿਆ, ਉਹ ਤਾਂ ਕਹਿੰਦਾ ਮੈਂ ਪਿੱਛੇ ਮੈਂ ਹਟ ਜਾਂਦਾ, ਇਹ ਨਹੀਂ ਹਟੀ ਪਿੱਛੇ।
ਤੇ ਬਸ ਮੈਂ ਨਹੀਂ ਹਟੀ, ਬਸ ਮੇਰਾ ਨਹੀਂ ਮਨ ਕੀਤਾ ਪਿੱਛੇ ਹਟਣ ਨੂੰ।
ਕਮਾਲ ਦੀ ਗੱਲ ਆ, ਤੁਸੀਂ ਦੇਖੋ, ਤੁਸੀਂ ਦੇਖੋ, ਦੇਖੋ ਗੱਲਾਂ ਕਿਹੋ ਜਿਹੀਆਂ ਕਰਦੇ ਆ ਜੀ।
ਦੇਖੀ ਜਾਂਦੇ ਹੋ ਤੁਸੀਂ, ਹੁਣ ਕੀ ਕਹੀਏ ਆਪਾਂ ਇਹਨਾਂ ਨੂੰ? ਇਹ ਤਾਂ ਇੱਕ ਦੂਜੇ ਨੂੰ ਬਲੈਕਮੇਲ ਕਰੀ ਜਾਂਦੇ ਆ। ਇਹਦੇ ਬਾਰੇ ਭੜਕਾਤਾ ਇਹਨੂੰ ਪਹਿਲਾਂ, ਆਪਸ ਵਿੱਚ ਐਂ ਕਰ ਲਿਆ ਜਾਂ ਜੋ ਵੀ ਕਰ ਲਿਆ, ਤੇ ਹੁਣ ਇਹ ਉਹਦੇ ਘਰ ਵਾਲੀ ਰੱਖੀ ਬੈਠਾ।
ਆਪਾਂ ਨੂੰ ਵਧੀਆ, ਕਿਉਂਕਿ ਉਹਦੇ ਪੇਟ 'ਚ ਵੀ ਮੇਰਾ ਜਵਾਕ ਹੁਣ ਹੋਣ ਵਾਲਾ ਤੇ ਆਪਾਂ ਨੂੰ ਉਹੀ ਬਸ ਠੀਕ।
ਵੇਖੇ ਯਾਰ, ਕਿਆ ਕਿਆ ਬਾਤਾਂ, ਕਿਆ ਗੱਲਾਂ।
ਮੈਨੂੰ ਕਹਿੰਦੇ ਵੀ ਜਵਾਕੀ ਦੇ ਇਹ ਕਰਤੂਤਾ ਇਹ ਕਰਦੇ ਫਿਰਦੇ ਆ, ਤੁਸੀਂ ਆਪ ਦੇਖ ਲਓ ਹੁਣ। ਆਪਦੇ ਮੂੰਹ ਆਪ ਹੀ ਦੱਸੀ ਜਾਂਦੇ ਆ। ਦੇਖ ਲਓ ਹੁਣ।
ਕਿੰਨੀਆਂ ਪੜ੍ਹੀ ਉਹ ਕੁੜੀ, ਕਿੰਨੀਆਂ ਪੜ੍ਹੀ ਤੇਰੇ ਘਰ ਦੀ?
ਉਹ 12 ਪੜ੍ਹੀ ਹੈ ਬਾਈ।
ਅੱਛਾ।
ਇਹਨੂੰ ਕੀ ਪਤਾ ਬਈ ਯਾਰ, ਇਹਨੂੰ ਡਿਗਰੀ ਕੀਤੀ ਹੈ 3 ਸਾਲ ਦੀ, 3 ਸਾਲ ਦੀ ਡਿਗਰੀ ਵੀ ਕੀਤੀ ਹੈ ਉਹਨੇ।
ਨਾ ਬਈ, ਉਹ ਛੱਡੀ ਜਾਂਦਾ ਯਾਰ।
ਹਾਂ।
ਤੁਸੀਂ ਇਹ ਗੱਲ ਵੇਖੋ ਹੁਣ, ਕਿਉਂਕਿ ਇਹ ਮਸਲੇ ਬਣ ਗਏ ਆ, ਇਹ ਸਾਡਾ ਪੰਜਾਬ ਚਿੰਤਾਜਨਕ ਮਸਲਿਆਂ ਦੇ ਵਿੱਚ ਘਿਰ ਚੁੱਕਿਆ ਕਿ ਘਰਾਂ ਆਲੀਆਂ ਬਦਲੀਆਂ, ਇਹਨਾਂ ਦਾ ਜਿਹੜਾ ਕੋਈ ਬਾਪੂ ਆ ਉਹ ਕਿਤੇ ਹੋਰ ਵਿਆਹ ਕਰਾਈ ਬੈਠਾ, ਉਹਦਾ ਕੋਈ ਪਤਾ ਨਹੀਂ। ਇਸ ਬੰਦੇ ਕੋਲੇ ਜਾ ਕੇ ਬੱਚਿਆਂ ਨੇ ਰੋਣਾ ਸ਼ੁਰੂ ਕੀਤਾ ਵੀ ਤੁਸੀਂ ਅੰਕਲ ਜੀ ਸਾਡੇ ਘਰੇ ਆਓ, ਨਾ ਤਾਂ ਸਾਨੂੰ ਮੰਮੀ ਦਾ ਪਿਆਰ ਮਿਲਦਾ, ਨਾ ਪਾਪੇ ਦਾ, ਨਾ ਸਾਨੂੰ ਉਹ ਬੁਲਾਉਂਦੇ ਆ, ਕਮ ਸੇ ਕਮ ਬੱਚਿਆਂ ਨੂੰ ਰੋਟੀ ਦਾ ਟਾਈਮ ਨਾ ਦਿਆ ਕਰੋ।
ਨਹੀਂ, ਬੱਚਿਆਂ ਨੂੰ ਤਾਂ ਸਭ ਕੁਝ ਮਿਲਦਾ ਟਾਈਮ ਤੇ, ਰੋਟੀ ਪਾਣੀ ਮਿਲਦਾ, ਸਭ ਕੁਝ ਮਿਲਦਾ। ਪਰ ਇਹ ਥੋੜਾ ਜਿਹਾ ਹੁਣ ਬੱਚਿਆਂ ਦਾ ਘੱਟ ਕਰਨ ਲੱਗ ਗਿਆ, ਜਦੋਂ ਦੇ ਇਹਦੇ ਨਾਲ ਗੱਲਬਾਤ ਕਰਨ ਲੱਗਿਆ, ਝਟਕਦੇ ਰਹਿੰਦੇ ਬੱਚਿਆਂ ਨੂੰ ਬਿਨਾਂ ਗੱਲ ਤੋਂ, ਤੇ ਉਦੋਂ ਇਹ ਥੋੜਾ ਜਿਹਾ ਜ਼ਿਆਦਾ ਬੱਚੇ ਖਿਜਣ ਲੱਗੇ ਆ।
ਕਿਉਂ ਜੀ, ਕੁੱਟਦੇ ਹੋ ਬੱਚਿਆਂ ਨੂੰ, ਝਿੜਕਦੇ ਹੋ?
ਬਈ ਕੁੱਟਣਾ ਪੈਂਦਾ ਥੋੜਾ ਜਿਹਾ, ਜੇ ਮਾਂ ਪਿਓ ਜੇ ਕੁੱਟੂਗਾ ਬਈ ਯਾਰ ਫੇਰ ਹੀ ਜਵਾਕ ਸੁਧਰਨਗੇ।
ਅੱਛਾ, ਤੁਸੀਂ ਤਾਂ ਸੁਧਰੇ ਨਾ, ਤੁਹਾਡੇ ਤਾਂ ਏਡੀਆਂ ਏਡੀਆਂ ਦਾੜੀਆਂ ਆ ਗਈਆਂ, ਤੁਸੀਂ ਘਰਾਂ ਵਾਲੀਆਂ ਬਦਲੀਆਂ, ਜਵਾਕਾਂ ਨੂੰ ਤੁਸੀਂ ਕੁੱਟੀ ਜਾਂਦੇ ਹੋ, ਜਵਾਕ ਸੁਧਰ ਜਾਣਗੇ?
ਉਹ ਬਈ ਛੋਟੇ ਸੀਗੇ ਜਦੋਂ ਅਸੀਂ ਅੱਡ ਇੱਕ ਇੱਧਰ ਉੱਧਰ ਹੋਏ ਆ, ਉਦੋਂ ਜਵਾਕ ਛੋਟੇ ਸੀਗੇ, ਜਦੋਂ ਇਹ ਉਹਦੇ ਨਾਲ ਹੋਈ ਆ, ਉਹ ਇਹਦੀ ਘਰ ਵਾਲੀ ਮੇਰੇ ਨਾਲ ਹੋਈ ਆ।
ਅੱਛਾ, ਗੱਲ ਕਿਵੇਂ ਹੋਈ ਤੁਹਾਡੀ, ਕਿਵੇਂ ਗੱਲ ਹੋਈ?
ਬਈ ਯਾਰ ਮੈਂ ਤਾਂ ਬਈ ਜਦੋਂ ਸਰਕਾਰੀ ਜੌਬ ਕਰਦਾ ਮੈਂ ਤਾਂ ਸੀ।
ਜੋਬ ਕੋਈ ਕਰਦਾ ਨਹੀਂ ਸੀ, ਸਰਕਾਰੀ ਜੋਬ ਕਰਦਾ ਸੀ ਪਰ ਹੁਣ ਨਹੀਂ ਕਰਦਾ। ਉੱਥੇ ਵੀ ਇਹਨੇ ਕਿਸੇ ਦੀ ਕੁੜੀ ਕੜੀ ਛੇੜੀ ਸੀ, ਉੱਥੋਂ ਕੱਢਿਆ ਉਹਨੂੰ ਸਰਕਾਰੀ ਜੋਬ ਕਰਦੇ।
ਕੱਢਿਆ ਤੈਨੂੰ?
ਨਹੀਂ ਕੱਢਿਆ ਉਹ ਬਈ, ਮੇਰੀ ਗੱਲ ਹੋ ਗਈ ਉੱਥੇ, ਵੱਧ ਤੋਂ ਵੱਧ ਮੇਰੇ ਕੁੱਟ ਪਈ ਹੈ ਥੋੜੀ ਜੀ ਤੇ ਉਹ ਹੋ ਗਿਆ, ਸੁਲਾਹ ਹੋ ਗਈ।
ਦੇਖੋ ਕਿੰਨੀ ਕਿੰਨੀ ਸ਼ਾਨੋ ਸ਼ੌਕਤ ਨਾਲ ਦੱਸ ਰਿਹਾ ਕਿ ਮੈਂ ਦਫ਼ਤਰ 'ਚ ਨੌਕਰੀ ਕਰਦਾ ਸੀ, ਡਿਊਟੀ ਕਰਦਾ ਸੀ, ਉੱਥੇ ਮੈਂ ਕਹਿੰਦੀ ਧੀ ਭੈਣ ਨੂੰ ਛੇੜਿਆ, ਮੇਰੇ ਥੋੜੀ ਬਹੁਤੀ ਕੁੱਟ ਪਈ ਆ।
ਜਦੋਂ ਇਹ ਇਹਦੇ ਨਾਲ
ਲੱਛਣ ਤਾਂ ਤੇਰੇ ਵੀ ਮਾੜੇ ਹੀ ਆ ਕੁੱਲ। ਮੈਂ ਇਹ ਸੋਚਦਾ ਸੀ ਵੀ ਇਹਨੇ ਲੱਛਣ ਤੇਰੇ ਵੀ ਮਾੜੇ।
ਮੇਰੇ ਮਾੜੇ ਨਹੀਂ। ਮੇਰੇ ਮਾੜੇ ਨਹੀਂ ਸੀਗੇ। ਜਦੋਂ ਬਈ ਇਹਨੇ ਇਹਦੇ ਨਾਲ ਵਿਆਹ ਕਰਾ ਲਿਆ, ਠੀਕ ਹੈ, ਵਿਆਹ ਤਾਂ ਮੇਰੇ ਨਾਲ ਹੋਇਆ ਸੀ, ਰਹਿਣ ਤਾਂ ਇਹਦੇ ਨਾਲ ਲੱਗੀ, ਵਿਆਹ ਇਹਦੇ ਨਾਲ ਹੀ ਮੰਨਿਆ ਗਿਆ ਹੁਣ।
ਵਿਆਹ ਤਾਂ ਹੋਇਆ ਹੀ ਨਹੀਂ ਤੁਹਾਡਾ।
ਤੇ ਬਾਈ ਪਿੰਡ ਵਾਲਿਆਂ ਨੂੰ ਐ ਨਹੀਂ ਪਤਾ ਸੀ, ਬਸ ਇਹ ਐ ਹੋਇਆ ਪਿਆ ਗਾ ਸਿਸਟਮ ਇਹਨਾਂ ਦੇ ਘਰੇ। ਤੇ ਬਾਹਰ ਜਾ ਕੇ ਬਈ ਯਾਰ ਜਦੋਂ ਮੇਰੇ ਕੋਲ ਬਈ ਯਾਰ ਮੈਨੂੰ ਵੀ ਕੋਈ ਚਾਹੀਦਾ ਸੀ, ਮੈਂ ਵੀ ਮੇਰਾ ਵੀ ਕੋਈ ਜੀਵਨ ਹੋਣਾ ਚਾਹੀਦਾ ਸੀ, ਜੀਵਨ ਉਹ।
ਜੀਵਨ ਤਾਂ ਤੁਹਾਡਾ ਹੀ ਹੋਣਾ ਚਾਹੀਦਾ ਸੀ। ਤੁਸੀਂ ਇਹ ਗੱਲ ਵੇਖੋ, ਕਮਾਲ ਦੀ ਗੱਲ ਕੀਤੀ ਪਈ ਹੈ। ਇਹ ਜੀਵਨ ਇਸ ਤਰ੍ਹਾਂ ਦਾ ਹੁੰਦਾ ਯਾਰ?
ਬਸ ਇਹ ਇਦਾਂ ਦਾ ਹੀ ਹੁੰਦਾ ਜੀ।
ਤੂੰ ਘੱਟ ਤੋਂ ਘੱਟ ਸਮਝਾਉਂਦਾ ਉਹਨੂੰ, ਸੱਦ ਕੇ ਸਮਝਾਉਂਦਾ ਵੀ ਆਪਣਾ ਘਰ ਪੱਟਿਆ ਜਾਊ, ਇਹ ਜਿਹੀਆਂ ਆਪਾਂ ਨਾ ਕਰੀਏ ਹਰਕਤਾਂ।
ਬਾਈ ਮੈਂ ਕੀ ਸਮਝਾਵਾਂ ਯਾਰ ਬਈ ਯਾਰ, ਜਦੋਂ ਮੈਂ ਸਰਕਾਰੀ ਜੌਬ ਕਰਦਾ ਸੀ, ਮੈਂ ਜਾ ਵੜਦਾ ਸੀਗਾ ਤੇ ਉਹ ਤੋਂ ਬਾਅਦ ਕੀ ਹੁੰਦਾ ਸੀਗਾ ਜਦੋਂ ਮੈਂ ਆਉਂਦਾ
ਇਹ ਕੀ ਕੰਮ ਕਰਦਾ ਇਹ?
ਇਹ ਬਈ ਜਮਾਂ ਵਿਹਲਾ ਬਈ, ਘਰੇ ਰਹਿੰਦਾ, ਤਾਂ ਹੀ ਤਾਂ ਟਿਕਾ ਲਈ ਇਹਨੇ।
ਵਿਹਲਾ ਰਹਿਣਾ ਤੂੰ?
ਜਮਾਂ ਬਈ।
ਬਹੁਤ ਸੋਹਣਾ ਕੰਮ ਕਰਦਾ, ਛੱਡੀ ਨਾ ਇਹ ਚੰਗਾ। ਵੇਖੋ ਵਿਹਲਾ ਰਹਿੰਦਾ ਇਹ। ਹੁਣ ਤੈਨੂੰ ਕੀ ਲੱਗਦਾ, ਉਹਨੇ ਤਾਂ ਸਿੱਧੀਆਂ ਗੱਲਾਂ ਇਹ ਕਹਿਤੀਆਂ ਵੀ ਸਾਰਾ ਕਸੂਰ ਇਹਦਾ ਹੀ ਨਿਕਲਦਾ, ਵੀ ਸਾਰੀ ਹਰਕਤ ਜੇ ਤੂੰ 2 ਮਹੀਨਿਆਂ ਬਾਅਦ ਇਹਦੇ ਨਾਲ ਕੀਤੀ ਤੇ ਇੱਥੋਂ ਤੱਕ ਤੁਹਾਡੇ ਘਰ ਦਾ ਖਲਾਰਾ ਖਿਲ ਰਿਹਾ।
ਇਹ ਤਾਂ ਬਈ ਕਹੂਗਾ ਹੁਣ ਇਹ ਦੂਜੀ ਜੋ ਰੱਖੀ ਬੈਠਾ, ਇਹ ਤਾਂ ਕਹੂਗਾ ਹੁਣ ਸਾਰਾ ਕਸੂਰ ਇਹਦਾ ਹੈ।
ਕਿਉਂ ਬਈ?
ਮੈਂ ਦੂਜੀ ਵੀ ਰੱਖੂੰ, ਤੀਜੀ ਵੀ ਰੱਖੂੰ, ਤੈਨੂੰ ਦੁੱਖ ਕੀ ਆ?
ਤੇ ਮੈਨੂੰ ਦੁੱਖ ਹੈਗਾ, ਮੈਨੂੰ ਦੁੱਖ ਕੋਈ ਨਾ, ਮੈਂ ਜਵਾਕ ਵੀ ਇਹਦੇ ਕੋਲੇ ਛੱਡੂ ਹੁਣ ਤੇ ਮੈਂ ਇਹਨੂੰ ਵੀ ਛੱਡੂੰਗੀ ਹੁਣ ਤਿੱਤਰ ਖੰਭੇ ਜਿਹੇ ਨੂੰ, ਤੇ ਮੈਂ ਤਾਂ ਹੁਣ ਕਿਸੇ ਹੋਰ ਨਾਲ ਕਰੂੰਗੀ।
ਨਹੀਂ ਹੋਰ ਨਾਲ, ਇਹਦੇ ਨਾਲ ਤਾਂ ਤੇਰੀ ਮੁਹੱਬਤ, ਇਹਦੇ ਪਿੱਛੇ ਤਾਂ ਘਰ ਹੋ ਜਾਣਾ ਹੋਇਆ, ਚਿੱਤਰ ਖੰਭਾ ਹੋ ਗਿਆ।
ਨਹੀਂ ਬਸ ਹੁਣ ਮੈਂ ਇਹਦੇ ਨਾਲ ਨਹੀਂ, ਮੈਂ ਇਸ ਘਰ 'ਚ ਮੈਂ ਰਹਿਣਾ ਹੀ ਨਹੀਂਗਾ ਹੁਣ ਮੈਂ।
ਕਿਉਂ ਬਈ, ਇਹ ਤਾਂ ਹੁਣ ਤੈਨੂੰ ਵੀ ਦੇਊ ਅਸਤੀਫਾ।
ਜਾਵੜੇ ਬਈ, ਫਿਰ ਆਪਾਂ ਹੋਰ ਪਾਸੇ ਹੋ ਜਾਂਗੇ।
ਤੁਹਾਡੀ ਤਾਂ ਮੁਹੱਬਤ ਬਹੁਤ ਗੂੜੀ ਸੀ, ਸਾਰਾ ਘਰ ਬਰਬਾਦ ਕਰਤਾ।
ਜਦੋਂ ਬਈ ਇਹ ਛੱਡਣ ਨੂੰ ਤਿਆਰ ਹੋ ਗਈ, ਆਪਾਂ ਨੂੰ ਵੀ ਚੱਕਰ ਆ ਫਿਰ।
ਉਹ ਕਹਿੰਦਾ ਫਿਰ ਮੈਂ ਵੀ ਛੱਡ ਦੂੰ।
ਕੋਈ ਗੱਲ ਨਹੀਂ, ਫਿਰ ਮੈਂ ਇਸ ਘਰ 'ਚ ਰਹਿਣਾ ਹੀ ਨਹੀਂ।
ਆਪਣਾ ਕੀ ਬਣੂ ਮਜਨੂ ਜੀ?
ਆਪਣਾ ਤਾਂ ਬਈ ਉਹੀ ਹੈ ਬਸ।
ਹਾਂ।
ਆਪਾਂ ਤਾਂ ਉਵੇਂ ਹੀ ਰਹਿ ਜਾਂਗੇ।
ਕਿਉਂ ਰਹਿ ਜਾਏਗਾ?
ਲੰਡਾ ਜਿਵੇਂ ਗੱਡਾ ਨਹੀਂ ਰਹਿ ਜਾਂਦਾ, ਉਵੇਂ ਰਹਿ ਜਾਂਗੇ। ਕਿਉਂਕਿ ਬਈ ਮੇਰੀ ਗੱਲ ਸੁਣ, ਉਹ ਵੀ ਛੱਡ ਕੇ ਜਾ ਵੜੂਗੀ, ਠੀਕ ਹੈ, ਉਹਨੇ ਆਪਦਾ ਹੀ ਲੈ ਜਾਣੀ ਜਿਹੜੀ ਮੇਰੇ ਨਾਲ ਆ, ਤੇ ਮੈਂ ਤਾਂ ਇਕੱਲੇ ਜਵਾਕ ਸਾਂਭਣ ਤੇ ਰਹਿ ਜਾਊਂਗਾ, ਛੜਾ ਮਲੰਗ ਵੱਜਣ ਲੱਗ ਜਾਊ।
ਛੜਾ ਮਲੰਗ। ਤੁਸੀਂ ਇਹ ਚੀਜ਼ ਦੇਖੋ ਵੀ ਇਹ ਗੱਲਾਂ ਪਹੁੰਚੀਆਂ ਕਿੱਥੋਂ ਤੱਕ ਆ, ਕਿ ਇਸ ਤਰੀਕੇ ਦੀਆਂ ਗੱਲਾਂ ਹੋਣੀਆਂ ਸਹੀ ਸੀ, ਵਾਜਬ ਸੀ ਜਾਂ ਕੀ ਸੀਗੀਆਂ, ਠੀਕ ਆ। ਇਹ ਫੋਨ ਤਾਂ ਫੜਦੇ ਹੋ ਇੱਕ ਦੂਜੇ ਦਾ, ਕਿਹਦਾ ਫੋਨ ਸੀ ਉਹ?
ਫੋਨ ਬਈ ਇਹਦੇ ਵੱਲ ਦਾ ਹੀ ਸੀ।
ਅੱਛਾ, ਤੇਰੇ ਕੋਲੇ ਕਿਵੇਂ ਆਇਆ?
ਇਹ ਲਾਉਂਦਾ ਹੁੰਦਾ ਮੇਰੇ ਵੱਲ ਤੋਂ ਬਈ।
ਦੇਖੋ ਹਜੇ ਕਿਤੇ ਨਾ ਕਿਤੇ ਇਹ ਚੀਜ਼ਾਂ, ਕੀ ਕਹੋਗੇ, ਕੀ ਮੈਸੇਜ ਆਂਦਾ ਇਹੋ ਜਿਹੀਆਂ ਰਿਸ਼ਤੇਦਾਰੀਆਂ ਦਾ ਜਾਂ ਇਹੋ ਜਿਹੇ ਰਿਸ਼ਤਿਆਂ ਦਾ ਜੀ?
ਮੈਸੇਜ ਤਾਂ ਬਹੁਤ ਗਲਤ ਜਾਂਦਾ ਸਮਾਜ 'ਚ। ਸਮਾਜ ਆਪਾਂ ਹੀ ਬਣਾਉਣਾ ਇਹਨਾਂ ਨੇ। ਹਾਂ, ਇਹਨਾਂ ਨੇ ਜਿਹੜਾ ਸਮਾਜ ਬਣਾਇਆ ਤੁਹਾਡੇ ਸਾਹਮਣੇ ਆ ਗਿਆ, ਸਾਰਿਆਂ ਦੇ ਸਾਹਮਣੇ ਆ ਗਿਆ। ਬੱਚੇ ਰੋਲਦੇ ਫਿਰਦੇ ਆ ਤੇ ਆਪਸ ਵਿੱਚ ਵੱਟੇ ਸੱਟੇ ਕਰੀ ਫਿਰਦੇ ਹੈਗੇ ਆ।
ਬਿਲਕੁਲ, ਬਹੁਤ ਬਹੁਤ ਘਟੀਆ ਇਹ ਕਰਤੂਤ ਆ।
ਆ ਤੁਹਾਡੇ ਸਾਹਮਣੇ ਆ ਜੀ, ਹੁਣ ਫੋਨ ਆਇਆ, ਦੇਖੋ ਪਾਸੇ ਹੋ ਕੇ ਲੈ ਗਿਆ ਨਾ, ਪਾਸੇ ਲੈ ਗਿਆ ਨਾ, ਫੋਨ ਕਰਨ ਲੱਗ ਗਿਆ ਨਾ ਗੱਲ। ਹਲੇ ਕਹਿ ਦਿੰਦਾ ਮੈਂ ਸਹੀ ਆ, ਐ ਪਾਸੇ ਉਹ ਗੱਲਾਂ ਕਰਦਾ, ਤਾਂ ਹੀ ਤਾਂ ਮੈਂ ਇਹਦੇ ਨਾਲ ਗੱਲ ਕਰੀ ਸੀ।
ਨਹੀਂ, ਵਿਆਹ ਤੋਂ ਬਾਅਦ ਵੀ ਐਂ ਹੋਣ ਲੱਗ ਗਿਆ ਸੀ 2 ਮਹੀਨੇ?
ਹਾਂਜੀ, ਐਂ ਕਰਦਾ ਸੀਗਾ, ਪਾਸੇ ਹੋ ਕੇ ਕੋਈ ਵੀ ਫੋਨ ਮੇਰੇ ਕੋਲ ਨਹੀਂ ਸੁਣਦਾ ਸੀ, ਬਾਹਰ ਹੋ ਕੇ ਫੋਨ ਸੁਣਦਾ ਸੀਗਾ ਮੇਰੇ ਤੋਂ। ਹੁਣ ਵੀ ਫੋਨ ਬਾਹਰ ਲੈ ਕੇ ਜਾ ਵੜਿਆ।
ਤੁਸੀਂ ਕਦੇ ਸਮਝਾਇਆ ਨਹੀਂ ਬਹਿ ਕੇ?
ਮੈਂ ਫਿਰ ਕੀ ਸਮਝਾਉਣਾ ਸੀ, ਮੈਂ ਇਹਦੇ ਨਾਲ ਗੱਲ ਕਰ ਲਈ ਬਸ, ਫਿਰ ਮੈਂ ਕਿਹਾ ਤੁਰਿਆ ਫਿਰ। ਮੈਂ
ਤੇ ਫਿਰ ਤੁਸੀਂ ਆਪਦੇ ਪੇਕੇ ਨਹੀਂ ਕਦੇ ਗੱਲ ਕੀਤੀ ਜਦੋਂ ਇਹ ਇਹੋ ਜਿਹੀਆਂ ਗੱਲਾਂ ਕਰਦਾ ਸੀ?
ਨਾ ਜੀ ਨਾ, ਪੇਕਿਆਂ ਨੂੰ ਕੋਈ ਗੱਲ ਨਹੀਂ ਕਰੀ।
ਇਹ ਕਹਿੰਦੀ ਵਿਆਹ ਤੋਂ ਬਾਅਦ ਵੀ ਐਂ ਫੋਨ ਲੈ ਕੇ ਪਾਸੇ ਉੱਠ ਜਾਂਦਾ ਸੀ, ਕਹਿੰਦੀ ਹੁਣ ਵੀ ਇਹਨੂੰ ਫੋਨ ਆਇਆ ਪਾਸੇ।
ਫੋਨ ਮੈਨੂੰ ਆਇਆ ਪਟਵਾਰੀ ਦਾ ਸੀਗਾ, ਠੀਕ ਹੈ। ਪਟਵਾਰੀ ਨੇ ਮੈਨੂੰ ਕਿਹਾ, ਕਹਿੰਦਾ ਵੀ ਐਂ ਕਰਕੇ ਬਈ ਤੇਰੀ ਰਜਿਸਟਰੀ ਦਾ ਜਿਹੜੀ ਜ਼ਮੀਨ ਆ ਉਹ ਤੇਰੇ ਨਾਂ ਕਰਾਉਣੀ ਆ ਸਾਰੀ। ਮੈਂ ਤਾਂ ਬਈ ਇਹਨੂੰ ਇੱਕ ਕੋਰਾ ਨਹੀਂ ਦਿੰਦਾ, ਕਿਉਂਕਿ ਬਈ ਇਹ ਜਿਵੇਂ ਮੇਰੇ ਨਾਲ ਵਿਸ਼ਵਾਸਘਾਤ ਕੀਤਾ ਮੇਰੇ ਭਰਾ ਹੋ ਕੇ, ਮੈਂ ਤੈਨੂੰ ਕੁਛ ਨਹੀਂ।
ਤੁਸੀਂ ਇਹ ਦੇਖੋ, ਜਨਾਨੀਆਂ ਤੋਂ ਸਫ਼ਰ ਸ਼ੁਰੂ ਹੋ ਕੇ ਮਾਂ ਦੇ ਪੁੱਤਾਂ ਦਾ ਜ਼ਮੀਨਾਂ ਤੱਕ ਜਾ ਵੜਿਆ। ਕੀ ਕਹਿੰਦੇ? ਕਹਿੰਦੇ ਜ਼ਮੀਨ ਵੀ ਨਹੀਂ ਦੇਣੀ ਮੈਂ।
ਇਹ ਤਾਂ ਆਪਦੇ ਲਈ ਦੇ ਕੇ ਖੜਾ ਛਡਾਊ ਬਈ।
ਅੱਛਾ।
ਜਨਾਨੀ ਤਾਂ ਮੈਂ ਖੋਲੀ ਸੀ ਤੇ ਜ਼ਮੀਨ ਕੀ ਚੱਕਰ ਹੈ ਫਿਰ ਆਪਾਂ ਨੂੰ।
ਵੇਖੋ ਵੇਖੋ ਕਿੱਡੀ ਗੱਲ ਆ।
ਜ਼ਮੀਨ ਮੇਰੇ ਕੋਲ ਹੈਗੀ ਨਾ, ਜਨਾਨੀਆਂ ਦਾ ਮੈਂ ਢੇਰ ਲਾ ਦੂੰਗਾ। ਜਿਵੇਂ ਮੈਂ ਤੁਸੀਂ ਕਹਿੰਦੇ ਮੇਰੇ ਕੁੱਟ ਪਈ ਸੀਗੀ ਹਨਾ, ਉਵੇਂ ਮੇਰੇ ਪਿੱਛੇ ਹੋਰ ਵੀ ਬਥੇਰੀਆਂ ਫਿਰਦੀਆਂ।
ਉਹ ਤਾਂ ਪਤਾ ਹੀ ਆ ਬਈ ਫਿਰਦੀਆਂ, ਤਾਂ ਹੀ ਤਾਂ ਕਹਿੰਦਾ ਵੀ ਇਹ ਜਾਂਦੀ ਆ ਤਾਂ ਜਾਵੇ, ਇਹਦੇ ਕੋਲ ਬਥੇਰੀਆਂ, ਇਹਦੇ ਬਥੇਰੀਆਂ ਇਹਦੇ ਕੋਲ।
ਜਾਣ ਦੀ ਗੱਲ ਤੂੰ ਕੀਤੀ ਆ, ਮੈਂ ਥੋੜੀ ਕੀਤੀ ਆ। ਜਾਣ ਦੀ ਗੱਲ ਤੂੰ ਕੀਤੀ।
ਇੱਕ ਵਾਰੀ ਰੋਕ ਤਾਂ ਸਕਦਾ ਹੀ ਆ ਬੰਦਾ, ਕਹਿ ਤਾਂ ਸਕਦਾ ਹੀ।
ਮੈਂ ਜਦੋਂ ਉਦੋਂ ਰੁਕੀ ਸੀ ਜਦੋਂ ਇਹਦੇ ਕੋਲ ਜਾ ਕੇ ਪੈ ਗਈ।
ਇਹਦੇ ਕੋਲ ਜਾ ਕੇ ਪੈ ਗਈ ਸੀ। ਹੁਣ ਇੱਕ ਵਾਰੀ ਬੰਦਾ ਕਹਿ ਤਾਂ ਸਕਦਾ ਹੀ ਆ ਵੀ ਬੱਚਿਆਂ ਦੀ ਖਾਤਰ, ਅਕਸਰ ਦੋ ਬੱਚੇ ਆ ਸਾਡੇ।
ਜੇ ਤੇਰੇ ਦੋ ਜਵਾਕ ਆ, ਵੀ ਸ਼ਰਮ ਆਉਣੀ ਚਾਹੀਦੀ ਹੈ, ਤੂੰ ਇਹਦੇ ਨਾਲ ਗੱਲ ਕਰਦੀ ਦਿਓਰ ਨਾਲ।
ਸ਼ਰਮ ਤੈਨੂੰ ਨਹੀਂ ਆਉਣੀ ਚਾਹੀਦੀ ਸੀਗੀ? ਤੈਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਤੂੰ ਉਹਦੇ ਨਾਲ।
ਰੋਟੀ ਇਹਨੂੰ ਬੁਰਕੀਆਂ ਨਾਲ ਖਵਾਉਂਦੀ ਸੀ, ਮੈਨੂੰ ਤਾਂ ਭੁੱਲ ਗਈ ਸੀ ਖਵਾਉਣੀਆਂ ਪਹਿਲੇ ਦਿਨ।
ਤੂੰ ਵੀ ਹੁਣ ਉਹਨੂੰ ਖਵਾਉਣਾ ਹੀ ਆ, ਇਹਦੇ ਘਰ ਵਾਲੇ ਨੂੰ ਤੂੰ ਨਹੀਂ ਖਵਾਉਂਦਾ ਹੁਣ?
ਤੇ ਮੈਂ ਖਵਾਉਂਗਾ, ਉਹ ਤਾਂ ਮੇਰੀ ਘਰ ਵਾਲੀ ਆ ਹੁਣ ਉਹ।
ਬਸ ਠੀਕ ਆ ਫਿਰ, ਖਵਾਈ ਚੱਲ, ਬੱਚੇ ਵੀ ਤੂੰ ਹੀ ਸਾਂਭੀ ਉਹਨੂੰ ਕਿ ਬੱਚੇ ਵੀ ਤੇਰੇ ਉਹ ਸਾਂਭੂ।
ਕੀ ਅਕਲ ਆ ਤੈਨੂੰ ਬੋਲਣ ਦੀ ਬਸ?
ਬੋਲਣ ਦੀ ਅਕਲ ਤੈਨੂੰ।
ਪਤਾ ਵੀ ਇਹ ਸਾਰੇ ਵੇਖਣਗੇ ਖਬਰ।
ਕੋਈ ਗੱਲ ਨਹੀਂ, ਦੇਖੀ ਜਾਣ ਜਿਹਨੇ ਦੇਖਣਾ। ਬਈ ਤੂੰ ਵੀ ਆਪਦਾ ਤੁਰਦਾ ਲੱਗ, ਸਾਡਾ ਕੋਈ ਫੈਸਲਾ ਕਰਾਉਣਾ ਤਾਂ ਕਰਾ।
ਦੇਖੋ ਦੇਖੋ, ਤੁਸੀਂ ਵਾਕਈ ਹੁਣ ਇਹ ਤੁਸੀਂ ਇਹ ਲਹਿਜਾ ਕੀ ਹੈ, ਕੀ ਇਹ ਇਸ ਤਰੀਕੇ ਦਾ ਪਰਿਵਾਰ ਹੈ ਇਹ ਜੀ?
ਆਹ ਦੇਖੀ ਜਾਂਦੇ ਲਈ ਜਾਂ ਤਾਂ ਸਵੇਰ ਦੇ ਆਪਾਂ ਗੱਲ ਕਰਨ ਦਾ ਕਰੀ।
ਇਹ ਤਾਂ ਬਈ ਇਹਦੀ ਵੀ ਨੀ ਸ਼ਰਮ ਆਉਂਦੀ ਯਾਰ।
ਪਹਿਲਾਂ ਇਹ ਤੇ ਛੇੜਾ ਤਾਂ ਅਸਲ ਵਿੱਚ ਇਸੇ ਕੁੜੀ ਤੋਂ ਛਿੜਿਆ ਨਾ, ਛੇੜਾ ਤਾਂ ਇਸੇ
ਗੱਲ ਕਰੋ, ਨਹੀਂ ਤਾਂ ਆਪਦਾ ਕੰਮ
ਨਹੀਂ, ਫੈਸਲਾ ਹਜੇ ਕਾਹਦਾ ਫੈਸਲਾ ਹੋਣਾ?
ਸਾਡਾ ਬਸ ਫੈਸਲਾ ਕਰੋ, ਮੈਂ ਇਸ ਘਰ 'ਚ ਰਹਿਣਾ ਹੀ ਨਹੀਂ ਮੇਰਾ।
ਨਹੀਂ, ਰਹਿਣਾ ਹੁਣ ਇਸ ਘਰ 'ਚ ਰਹਿ ਵੀ ਕੀ ਗਿਆ? ਤੁਸੀਂ ਇਹ ਦੱਸੋ, ਕੋਈ ਰਿਸ਼ਤਾ ਛੱਡਿਆ, ਤੈਨੂੰ ਕੌਣ ਰੱਖੂਗਾ? ਖਬਰ ਤੋਂ ਬਾਅਦ ਤੈਨੂੰ ਲੱਗਦਾ ਵੀ ਕੋਈ ਤੈਨੂੰ ਘਰੇ ਵਾੜ ਲੂਗਾ?
ਰੱਖੂਗਾ ਕਿਉਂ ਨਾ, ਜੇ ਮੈਂ ਰਹਿਣਾ ਚਾਹਾਂ ਤਾਂ ਮੈਂ ਇੱਥੇ ਰਹਿ ਸਕਦੀ ਹਾਂ, ਇਹਨਾਂ ਦੇ ਹਿੱਕ ਤੇ ਗੋਡਾ ਦੇ ਕੇ ਰਹੂੰਗੀ ਮੈਂ ਇੱਥੇ ਹੀ, ਜੇ ਮੈਂ ਰਹਿਣਾ।
ਕਹਿੰਦੀ ਮੈਂ ਹਿੱਕ ਤੇ ਗੋਡਾ ਦੇ ਕੇ ਰਹੂੰ।
ਉਹ ਰਹੀ ਜਾਵੇ, ਮੈਂ ਤਾਂ ਨਾ ਵੀ ਹੁਣ ਬਦਨਾਮ ਤਾਂ ਹੋਏ ਪਈ ਆ ਇਹ, ਜਿਹੜੀ ਜਿਹਦੇ ਰਹਿੰਦੀ ਆ ਰਹੀ ਜਾਵੇ, ਕਿਸੇ ਨੂੰ ਕੀ ਆ।
ਇਹ ਵੀ ਗੱਲ ਠੀਕ ਆ, ਜਦੋਂ ਜਦੋਂ ਕਹਿੰਦੇ ਵੀ ਆਵਾ ਹੀ ਊਤ ਗਿਆ, ਫਿਰ ਹੁਣ ਉਹ ਤਾਂ ਕਹਿੰਦਾ ਵੀ ਠੀਕ ਆ, ਜਿਹੜੇ ਆਪਣੇ ਵੀਰ ਜੀ ਕਹਿੰਦੇ ਰਹੀ ਜਾਵੇ ਫਿਰ ਜਿੱਥੇ ਰਹਿਣਾ।
ਨਹੀਂ, ਇਹ ਤਾਂ ਮੇਰਾ ਮਨ ਆ, ਜੇ ਮੇਰਾ ਮਨ ਕਰੂਗਾ ਤਾਂ ਮੈਂ ਇੱਥੇ ਹੀ ਰਹੂੰਗੀ ਹਿੱਕ ਤੇ ਗੋਡਾ।
ਨਹੀਂ, ਮਨ ਨੂੰ ਤੂੰ ਧਰਮਰਾਜ ਦੀ ਸਿਕਿਉਰਿਟੀ ਗਾਣਾ ਵੀ ਤੇਰਾ ਮਨ ਕਰੂ ਜਿੱਥੇ ਮਰਜ਼ੀ ਤੈਨੂੰ ਰੱਖੂ ਕੌਣ ਹੈ?
ਕੋਈ ਨਾ, ਇਹ ਤਾਂ ਮੈਂ ਰਹੂੰਗੀ ਕਿਉਂ ਨਾ, ਮੈਂ ਇੱਥੇ ਵਿਆਹ ਕਰਕੇ ਇਸ ਘਰ ਚ ਆਈ ਆ, ਮੈਂ ਇੱਥੋਂ ਮੈਨੂੰ ਕੋਈ ਕੱਢ ਨਹੀਂ ਸਕਦਾ। ਮੈਂ ਆਪਣੀ ਮਰਜ਼ੀ ਨਾਲ ਜਾਊਂਗੀ।
ਤੁਸੀਂ ਵਿਆਹ ਵਾਲਾ ਰਿਸ਼ਤਾ ਰੱਖਿਆ ਕੋਈ?
ਜੇ ਮੈਂ ਇੱਥੋਂ ਗਈ ਤਾਂ ਮੈਂ ਉਹਦੀ ਮਰਜ਼ੀ ਨਾਲ ਜਾਊਂਗੀ, ਇੱਥੋਂ ਮੈਨੂੰ ਕੋਈ ਕੱਢ ਨਹੀਂ ਸਕਦਾ। ਤੇ ਇਹਨਾਂ
ਕਿਉਂ ਕੀ ਲੱਗਦਾ ਵੀ ਇਹਦੀ ਸਪੋਰਟ ਆ ਤੈਨੂੰ?
ਨਹੀਂ, ਮੈਂ ਇਹਨਾਂ ਦੀਆਂ ਸਾਰਿਆਂ ਦੀਆਂ ਮੰਜੀਆਂ ਚੁਕਾ ਦੂੰਗੀ।
ਕਿਉਂ ਬਾਈ?
ਜੇ ਬਾਈ ਮੈਂ ਆਪਦੀ ਆਈ ਤੇ ਆ ਗਿਆ ਨਾ, ਮੈਂ ਤਾਂ ਬਸ ਤੈਨੂੰ ਸੱਦ ਕੇ ਲਿਆ ਬਈ ਯਾਰ, ਰੱਖਿਆ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਆਪਦੀ ਆਈ ਤੇ ਆ ਗਿਆ ਵੀ ਤੂੰ ਆਪਦੀ ਆਈ ਤੇ ਤਾਂ ਆਇਆ ਹੀ ਨਹੀਂ ਹਜੇ ਤਾਈਂ, ਵੀ ਤੇ ਤੂੰ ਇਹ ਵੀ ਉਹਦੇ ਨਾਲ ਜਾ ਕੇ ਰਹਿਣ ਲੱਗੀ, ਵੀ ਆਪਦੀ ਆਈ ਤੇ ਤੂੰ ਕਦੋਂ ਕਦੋਂ ਆਏਗਾ?
ਬਾਈ ਯਾਰ ਬਸ ਲੱਛਣ।
ਇਹ ਨਾ ਲੱਛਣ ਕਰਦਾ ਉਹਨੂੰ ਰੱਖਣ ਦਾ ਮਾਰਾ ਵੀ ਇਹ ਇੱਥੋਂ ਜਾਵੇ ਤੇ ਮੈਂ ਆਪਦਾ ਉਹਦੇ ਨਾਲ ਵਧੀਆ ਸੈੱਟ ਹੋ ਕੇ ਰਵਾਂ।
ਲਓ ਜੀ, ਤੁਸੀਂ ਬਸ ਇਹ ਜਾਂਦੇ ਜਾਂਦੇ ਨਿਬੇੜ ਦਿਓ, ਮੈਨੂੰ ਤੇ ਪਾਣੀ 'ਚ ਮਧਾਣੀ ਲੱਗਦੀ ਹੈ।
ਪਾਣੀ ਚ ਮਧਾਣੀ ਹੈ, ਇਹ ਹੁਣ ਜਾਣ ਨੂੰ ਕਹੀ ਜਾਂਦੀ ਹੈ। ਪਹਿਲਾਂ ਤਾਂ ਸਾਰਾ ਕੁਝ ਕੀ ਕੁਛ ਕਰਤਾ ਇਹਨੇ, ਹੁਣ ਜਾ ਕੇ ਵੀ ਤੂੰ ਭਾਈ ਕੀ ਕਰੇਂਗੀ, ਕਿੱਥੇ ਜਾਵੇਂਗੀ?
ਕਰੇਂਗੀ ਜਾ ਕੇ?
ਜਾ ਕੇ ਫਿਰ ਜਦੋਂ ਇੱਥੇ ਇਹ ਤਾਂ ਮੈਨੂੰ ਹੁਣ ਸਮਝਦਾ ਨਹੀਂ, ਇਹ ਤਾਂ ਉਹਨੂੰ ਰੱਖੀ ਬੈਠਾ।
ਇਹਨੇ ਸਮਝਣਾ ਹੀ ਨਹੀਂ, ਤੂੰ ਇਸੇ ਦੇ ਰਹੀ ਜਾ।
ਕਾਕਾ, ਕੂਲਰ ਬੰਦ ਕਰ ਤੂੰ।
ਇਹਨੇ ਸਮਝਣਾ ਹੀ ਨਹੀਂ, ਤੂੰ ਇਸੇ ਦੇ ਰਹੀ ਜਾ, ਫਿਰ ਇਹ ਉਧਰ ਰਹੀ ਜਾਂਦੀ ਹੈ, ਤੁਹਾਡਾ ਸੈਟਿੰਗ ਹੈਗੀ ਹੋਈ ਹੈ।
ਦੱਸੋ ਫਿਰ।
ਨਹੀਂ, ਮੈਂ ਇਹਨੂੰ ਇਹਦੇ ਨਾਲ ਨਹੀਂ ਦੇਖ ਸਕਦੀ ਬਸ ਮੈਂ ਇਹਨੂੰ।
ਅੱਛਾ, ਯਾਨੀ ਤੂੰ ਇਹਦੇ ਨਾਲ ਰਹਿ ਸਕਦੀ ਹੈ ਪਰ ਇਹਦੇ ਘਰ ਨੂੰ ਇਹਦੇ ਨਾਲ ਨਹੀਂ ਦੇਖ ਸਕਦੀ?
ਨਹੀਂ, ਮੈਂ ਨਹੀਂ ਦੇਖ ਸਕਦੀ।
ਨਹੀਂ, ਹੁਣ ਅਣਖ ਐਡੀ ਕਿੱਥੋਂ ਜਾਗ ਪਈ?
ਨਹੀਂ, ਬਸ ਮੈਂ ਨਹੀਂ ਦੇਖ ਸਕਦੀ, ਮੇਰੇ ਬੱਚੇ ਮੈਨੂੰ ਕਹਿੰਦੇ ਆ ਵੀ ਮੈਂ ਹੁਣ ਪਿੱਛੇ ਹਟ ਗਈ ਤੇ ਇਹਨੂੰ ਵੀ ਹਟਣਾ ਚਾਹੀਦਾ, ਮੇਰੇ ਬੱਚੇ ਮੈਨੂੰ।
ਕਿਉਂ ਬਾਈ?
ਬਾਈ ਯਾਰ ਹੁਣ ਨਹੀਂ ਹਟਣ ਦਾ ਟਾਈਮ।
ਚੱਲ ਮੈਂ ਤੈਨੂੰ ਕਹਿਣਾ, ਤੁਸੀਂ ਹੁਣ ਆਪਸ ਵਿੱਚ ਨਾ ਹਟ ਜਾਓ, ਬਥੇਰਾ ਕੁਝ ਹੋ ਗਿਆ, ਜਵਾਕਾਂ ਬਾਰੇ ਸੋਚੋ ਤੂੰ।
ਮੈਂ ਬਾਈ ਜੇ ਮੈਂ ਜਵਾਕਾਂ ਬਾਰੇ ਸੋਚਦਾ, ਮੈਂ ਤਾਂ ਹੀ ਤੈਨੂੰ ਸੱਦ ਕੇ ਲਿਆਇਆ।
ਆਪਦੇ ਘਰ ਵਾਲੀ ਨੂੰ ਰੱਖ ਤੂੰ।
ਠੀਕ ਆ, ਨਹੀਂ ਤਾਂ ਮੈਂ ਜਵਾਕ ਸੱਟ ਕੇ ਤੇ ਮੈਂ ਤਾਂ ਜਾ ਵੜਨਾ।
ਚੱਲ ਇਹ ਗੱਲ ਦਾ ਠੀਕ ਆ।
ਜੇ ਤਾਂ ਪਿੱਛੇ ਹਟ ਗਿਆ ਠੀਕ।
ਜੇ ਹੁਣ ਉਹ ਤੈਨੂੰ ਅਪਣਾਵੇ, ਠੀਕ ਆ, ਇਹ ਗਲਤੀ ਮੰਨੇ ਰੱਖੇਗਾ?
ਰੱਖ ਲੂੰਗਾ ਬਈ।
ਹਾਂ ਬਈ, ਤੂੰ ਬਈ?
ਨਾ ਬਈ, ਆਪਾਂ ਨਹੀਂ ਰੱਖਦੇ।
ਨਾ ਹੋਰ ਹੁਣ ਤੂੰ ਕਿੱਥੇ ਛੱਡ ਕੇ ਆਏਂਗਾ ਆਪਦੇ ਵਾਲੀ ਨੂੰ?
ਮੇਰੇ ਵੱਲ ਜਾਂਦੀ ਆ ਜਾਣ ਦੇ ਬਈ ਯਾਰ ਆਪਾਂ ਨੂੰ।
ਜਾਂ ਇਹ ਦੋਨੇ ਰੱਖ ਲੈ?
ਦੋਵੇਂ ਰੱਖ ਲਏ।
ਬਈ ਹੁਣ ਤਾਂ ਜ਼ਮੀਨਾਂ ਦਾ ਰੌਲਾ ਮੁੱਕੂਗਾ ਬਈ, ਮੈਂ ਇਹਨੂੰ ਕੋਰਾ ਨਹੀਂ ਦਿੰਦਾ, ਦੋਵੇਂ ਘਰ ਵਾਲੀਆਂ ਰੱਖੂੰਗਾ।
ਲਓ ਬਸ ਇਹ ਮਨਜ਼ੂਰ ਆ।
ਮੈਂ ਦੂਜੀ ਨਾਲ ਮੈਂ ਨਹੀਂ ਰਹਿਣਾ, ਮੈਂ ਤਾਂ ਮੈਂ ਇਕੱਲੀ ਰਹੂੰਗੀ ਰਹੀ ਤਾਂ, ਤੇ ਨਹੀਂ ਤਾਂ ਆਪਦੇ ਜਵਾਕ ਵੀ ਸਾਂਭੇ।
ਜਵਾਕ ਹੋਣ ਵਾਲਾ ਯਾਰ, ਮੇਰਾ ਜਵਾਕ ਹੋਣ ਵਾਲਾ।
ਕੋਈ ਨਾ ਜਵਾਕ ਹੋਣ ਵਾਲਾ ਫਿਰ ਕੋਈ ਨਾ ਮੈਂ ਕੇਸ ਕਰੂੰਗੀ ਇਹ ਤੇ ਵੀ ਜਵਾਕ ਹੋਣ ਵਾਲਾ ਉਹਦੇ ਕੋਈ ਨਾ।
ਤੁਸੀਂ ਕੀ ਕਹਿਣਾ ਜਾਂਦੇ ਜਾਂਦੇ ਨੇ, ਦੱਸੋ।
ਜਾਂਦਿਆਂ ਜਾਂਦਿਆਂ ਨੇ ਮੈਂ ਕੀ ਕਵਾਂ ਇਹਨਾਂ ਨੂੰ, ਕੁਛ ਕਹਿਣ ਲਾਇਕ ਤਾਂ ਬਚਿਆ ਹੀ ਨਹੀਂਗਾ। ਹੁਣ ਇਹਨੂੰ ਕਹਿੰਦੇ, ਇਹ ਤਾਂ ਮੰਨ ਗਿਆ ਚੱਲ ਰੱਖ ਲੈਣਾ, ਇਹ ਨਹੀਂ ਮੰਨਦਾ ਮੈਂ ਨਹੀਂ ਰੱਖਣੀ ਗੀ। ਇਹਨੂੰ ਵੀ ਤਾਂ ਕੁਛ ਸੋਚਣਾ ਚਾਹੀਦਾ, ਆਖਰ ਤੂੰ ਵਿਆਹ ਕੇ ਲਿਆਇਆ ਉਹਨੂੰ, ਤੇਰਾ ਨਹੀਂ ਫਰਜ਼ ਬਣਦਾ? ਚੱਲ ਜਿੰਨਾ ਚਿਰ ਚੱਲਣਾ ਸੀ ਚੱਲ ਗਿਆ, ਹੁਣ ਤੈਨੂੰ ਰੱਖਣਾ ਪੈਣਾ ਉਹਨੂੰ।
ਰੱਖ ਲੂੰਗਾ ਬਈ ਮੈਂ, ਪਰ ਜ਼ਮੀਨ ਵੱਧ ਲਊਂਗਾ ਮੈਂ।
ਲੈ। ਇਹ
ਤੁਸੀਂ ਯਾਰ ਇਹ ਮੈਨੂੰ ਨਹੀਂ ਲੱਗਦਾ ਵੀ ਇਹ ਸੁਲਝਾਉਣ ਵਾਲੇ ਪਾਸੇ ਆ ਕਿ ਮੈਂ ਜ਼ਮੀਨ ਵੱਧ ਲਊਂਗਾ। ਵੀ ਦੱਸ, ਤੁਸੀਂ ਆਪਦੇ ਟੱਬਰਾਂ ਨੂੰ, ਪਰਿਵਾਰਾਂ ਨੂੰ ਰੱਖੋ, ਜੇ ਰਿਸ਼ਤੇ ਨਾਤੇ ਸੋਹਣੇ ਹੋਣਗੇ, ਇੱਕ ਦੂਜੇ ਨਾਲ ਤੁਸੀਂ ਇੱਜ਼ਤ ਨਾਲ ਰਹੋਗੇ, ਆਹ ਚੀਜ਼ਾਂ ਤਾਂ ਇੱਥੇ ਪਈਆਂ ਰਹਿ ਜਾਣਗੀਆਂ, ਇਹ ਕਿਹੜਾ ਨਾਲ ਰਹਿ ਜਾਣਗੀਆਂ, ਪਰ ਰਿਸ਼ਤਿਆਂ ਦੀ ਕਦਰ ਕਰੋ।
ਦੁੱਖ ਤਾਂ ਬਈ ਐਂ ਆਉਂਦਾ ਯਾਰ ਵੀ ਇਕੱਠੇ ਪੈਂਦੇ ਸੀਗੇ ਦੋਨੇ ਭਰਾ ਛੋਟੇ ਹੁੰਦੇ, ਇਕੱਠੇ ਰੋਟੀ ਖਾਂਦੇ ਸੀ ਤੇ ਇਕੱਠੇ ਸਕੂਲ ਜਾਣਾ, ਇਕੱਠਿਆਂ ਨੇ ਕਾਪੀ ਤੇ ਕੰਮ ਕਰਨਾ, ਇਕੱਠਿਆਂ ਨੇ ਖੇਡਣਾ, ਜੇ ਕੋਈ ਕੁੱਟਦੇ ਤੇ ਨਾਲ ਖੜਦੇ ਦੋਨੇ, ਤੇ ਅੱਜ ਇਹੀ ਮਾੜਾ ਹੋ ਗਿਆ ਸਾਡੇ ਲਈ।
ਤੁਸੀਂ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਗੀਤ ਦੇ ਕਹਿਣ ਵਾਂਗੂ ਵੀ ਨਾਲ ਦੇ ਜੰਮੇ ਮੁੱਲ ਨਹੀਂ ਮਿਲਦੇ ਹੁੰਦੇ। ਤੁਹਾਨੂੰ ਇਹ ਹਜੇ ਟਾਈਮ ਪਾ ਕੇ ਇਹਨਾਂ ਨੂੰ ਇਹ ਗੱਲਾਂ ਸਮਝ ਆਉਣਗੀਆਂ, ਕਿਉਂਕਿ ਇਹ ਸਾਡੇ ਕੋਲ ਇੱਕ ਮੁੱਦਾ ਆਇਆ ਸੀਗਾ ਜਿਹੜਾ ਪਹੁੰਚਿਆ ਸੀ ਵੀ ਜਿੱਥੇ ਦੋ ਪਰਿਵਾਰ ਭਰਾਵਾਂ ਨੇ ਆਪਸ ਵਿੱਚ ਘਰਾਂ ਵਾਲੀਆਂ ਬਦਲੀਆਂ, ਇੱਕ ਦੂਜੇ ਨਾਲ ਰਹਿ ਰਹੀਆਂ। ਉਸੇ ਮੁੱਦੇ ਨੂੰ ਅਸੀਂ Maluka TV ਦੇ ਨਾਲ ਇੱਕ ਮੈਸੇਜ ਦੇਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ। ਸਾਡੇ ਕੋਲ ਇਹ ਮੁੱਦੇ ਬਹੁਤ ਤਰ੍ਹਾਂ ਦੇ ਆਉਂਦੇ ਰਹਿੰਦੇ ਆ, ਪਰ ਕਿਤੇ ਨਾ ਕਿਤੇ ਚਿੰਤਤ ਵੀ ਹੁੰਦੇ ਆ ਅਸੀਂ ਵੀ ਐਦਾਂ ਦਾ ਸਮਾਜ ਕਿਵੇਂ ਸਿਰਜਿਆ ਜਾ ਸਕਦਾ। ਸਾਨੂੰ ਸਮਝਣਾ ਚਾਹੀਦਾ ਚੀਜ਼ਾਂ, ਜ਼ਮੀਨਾਂ ਜਾਇਦਾਦਾਂ ਘਰ ਇੱਥੇ ਰਹਿ ਜਾਣੇ ਆ, ਤੇ ਜਿਹੜਾ ਹੈਗਾ ਗਾ ਵੀ ਰਿਸ਼ਤੇ ਨਾਤੇ ਆ, ਇਹਨਾਂ ਨੂੰ ਪਹਿਲ ਦਿਓ। ਇਹਨਾਂ ਨੂੰ ਪਹਿਲ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਰਿਸ਼ਤੇ ਨਾਤਿਆਂ ਨੂੰ ਟਾਈਮ ਤੇ ਪਹਿਲ ਦਿਓਗੇ, ਸਮਾਂ ਦੇਵੋਗੇ, ਇੱਕ ਤਾਂ ਸਬਜ਼ੀ ਵਾਲਾ ਵਿੱਚ ਬੋਲੀ ਜਾਂਦਾ, ਆਵਾਜ਼ ਆ ਸਕਦੀ ਆ, ਤੁਸੀਂ ਇਗਨੋਰ ਕਰ ਦਿਓ, ਠੀਕ ਆ। ਇਹ ਰਿਸ਼ਤੇ ਨਾਤੇ ਨੂੰ ਪਹਿਲ ਦੇਣਾ ਸਾਡਾ ਸਾਰਿਆਂ ਦਾ ਫਰਜ਼ ਆ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ jaskarnsinghmaluka।
Maluka.